ਇੱਥੇ ਵਾਲਾ ਵੀ ਰਸਤਾ ਪੂਰਾ ਰੁੜ ਗਿਆ। ਦੇਖੋ ਬਾਈਕਾਂ ਵੀ ਜਿਹੜੀਆਂ ਜਾਂਦੀਆਂ, ਉਹ ਦੇਖੋ ਕਿੱਥੋਂ ਕਿੱਥੋਂ ਦੀ ਬਾਈਕਾਂ ਕਿੰਨੀ ਕਿੰਨੀ ਦੂਰ ਦੀ ਹੋ ਕੇ ਜਾਂਦੀਆਂ। ਇਹ ਤਾਂ ਯਾਰ ਖਰਾਬ ਕਰਨ ਵਾਲਾ ਹਿਸਾਬ ਹੀ ਆ ਮੋਟਰਸਾਈਕਲ ਸਕੂਟਰੀਆਂ। ਆਉਣਾ ਜਾਣਾ ਇਦਾਂ ਹੀ।
ਬਿਲਕੁਲ ਆਉਣਾ ਜਾਣਾ ਜੀ। ਆ ਦੇਖੋ ਲੜਕੀ ਹੁਣ ਆਈ ਹੈ, ਆ ਲੜਕੀ ਨੇ ਹੁਣ ਚੱਪਲਾਂ ਖੋਲ ਲਈਆਂ, ਇਹਨੂੰ ਫੜ ਕੇ ਨਿਗਾਣਾ ਨੇ ਇਹਦੇ ਮਾਂ ਪਿਓ ਨੇ।
ਆਹ ਦੇਖੋ ਉਹ ਮੋਟਰਸਾਈਕਲ ਕਿੱਧਰ ਦੀ ਆਇਆ ਆ, ਬਹੁਤ ਔਖੇ ਲੰਘਣਾ ਹੋਇਆ ਆ।
ਉਹ ਮੋਟਰਸਾਈਕਲ ਦੇਖੋ।
ਬਾਕੀ ਅੱਗੇ ਬਾਰਿਸ਼ ਦੇ ਉੱਤੇ ਆ, ਅਮੂਮਨ ਕਿਤੇ ਬੱਦਲ ਫਟ ਜਾਏ ਅਚਾਨਕ ਕਿਤੇ ਜ਼ਰੂਰਤ ਸੇ ਜ਼ਿਆਦਾ ਰਾਤ ਨੂੰ, ਤਾਂ ਹੋ ਸਕਦਾ ਥੱਲੇ ਕੋਈ ਨੁਕਸਾਨ ਦੇਵੇ।
ਹਾਂਜੀ ਹਾਂਜੀ ਹਾਂਜੀ, ਤਿੰਨ ਕਿਲੋਮੀਟਰ ਇੱਧਰ ਨੂੰ ਆ, ਉਸ ਤੋਂ ਬਾਅਦ ਵੀ ਤੇ ਡੇਢ ਕਿਲੋਮੀਟਰ ਇੱਧਰ ਆ। ਕਾਫੀ ਵੱਡਾ ਡੈਮ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਕੱਲ੍ਹ ਯਾਰ ਮੁੜ ਕੇ ਆ ਕੇ ਸ਼ਾਮੀ ਆ ਕੇ ਫੇਰ ਸਿਰ ਦੁਖਣ ਲੱਗ ਪਿਆ, ਤੇ ਕੱਲ੍ਹ ਵਲੌਗ ਦਾ ਕੰਮ ਵੀ ਰਾਤੀ ਵਿੱਚੇ ਰਹਿ ਗਿਆ। ਤੇ ਹੁਣ ਸਵੇਰੇ ਉੱਠ ਕੇ ਅੱਧਾ ਕੁ ਅੱਧਾ ਹੁਣ ਅਪਲੋਡ ਡਾਊਨਲੋਡ ਕੀਤਾ ਵਲੌਗ ਜਾਂ ਸਾਰਾ ਬਣਾ ਕੇ ਹਟਿਆ ਆ, ਤੇ ਹੁਣ ਅਪਲੋਡ ਕਰਨਾ ਰਹਿ ਗਿਆ ਆ। ਪਹਿਲਾਂ ਤਾਂ ਵਲੌਗ ਵਾਲਾ ਕੰਮ ਖਤਮ ਕਰੀਏ, ਬਾਕੀ ਉਸ ਤੋਂ ਬਾਅਦ ਤਾਂ ਫੇਰ ਦੇਖਦੇ ਕੀ ਪ੍ਰੋਗਰਾਮ ਅੱਜ ਦਾ। ਕਿਉਂਕਿ ਮੇਰਾ ਯਾਰ ਤੁਹਾਨੂੰ ਮੈਂ ਕਿਹਾ ਸੀ ਕਮੈਂਟ ਦੇ ਵਿੱਚ, ਜੇ ਕਿਸੇ ਨੂੰ ਮਾਈਗ੍ਰੇਨ ਵਗੈਰਾ ਦਾ ਪਤਾ ਹੋਊਗਾ ਨਾ ਜ਼ਰੂਰ ਦੱਸਿਓ, ਕਿਉਂਕਿ ਮੇਰਾ ਉਹਦੇ ਕਰਕੇ ਹੀ ਜ਼ਿਆਦਾ ਪੰਗਾ ਪੈਂਦਾ ਆ। ਅਤੇ ਹਫ਼ਤਾ ਕੁ ਦਾ ਵੈਸੇ ਮੈਂ ਦਸ ਕੁ ਦਿਨ ਦਵਾਈ ਖਾਧੀ, ਫੇਰ ਹੁਣ ਉਹਨਾਂ ਫੇਰ ਆਰਾਮ ਹੋ ਗਿਆ। ਕੱਲ੍ਹ ਵੀ ਪਤਾ ਨਹੀਂ ਹੈਲਮਟ ਲਾਈ ਰੱਖਿਆ ਜਾਂ ਕੀ ਸਿਸਟਮ ਹੋਇਆ, ਜਾਂ ਰੋਟੀ ਪਾਣੀ ਕੱਲ੍ਹ ਲੇਟ ਹੋ ਗਿਆ ਤਾਂ ਕਰਕੇ ਉਹਦੇ ਕਰਕੇ ਸ਼ਾਇਦ ਹੋਇਆ, ਨਹੀਂ ਤਾਂ ਕਈ ਦਸ ਦਸ ਕੁ ਦਿਨ ਕੱਢ ਗਿਆ ਸੀ, ਸਿਰ ਨੂੰ ਦੁਖਿਆ ਨਹੀਂ ਹੈਗਾ। ਅਤੇ ਚਲੋ ਪਹਿਲਾਂ ਮੈਂ ਵਲੋਗ ਅਪਲੋਡ ਕਰਾਂ, ਖਤਮ ਕਰਾਂ, ਫੇਰ ਤੁਹਾਨੂੰ ਮਿਲਦਾ ਮੈਂ। ਹੁਣ ਚੱਲਦੇ ਹਾਂ ਆਦਮਵਾਲ ਨੂੰ। ਇੱਕ ਤਾਂ ਕੁੜੀ ਦੀ ਕਾਕੇ ਦੀ ਦਵਾਈ ਲੈ ਕੇ ਆਉਣੀ ਆ, ਅਤੇ ਨਾਲੇ ਇੱਕ ਦਾਣੇ ਪਸਾਉਣੇ ਨਹੀਂ ਹੈਗੇ, ਜਾਣੀ ਕਿ ਉੱਥੋਂ ਦਾਣਾ ਦਾਣੇ ਦੇ ਕੇ ਉਸੇ ਵੇਲੇ ਨਾਲ ਹੀ ਆਟਾ ਬਦਲਾ ਕੇ ਲੈ ਆਈਦਾ। ਨਾਲੇ ਤਾਂ ਇਹ ਕਰ ਆਉਂਦੇ ਹਾਂ, ਇਹ ਦੋਨੇ ਕੰਮ ਨਿਬੇੜਦੇ ਹਾਂ। ਕਾਕੇ ਦੀ ਦਵਾਈ ਦਾ ਜ਼ਿਆਦਾ ਜ਼ਰੂਰੀ ਹੁੰਦਾ, ਕਿਉਂਕਿ ਮੁੜ ਕੇ ਮੀਂਹ ਨਾ ਲੱਗ ਜਾਵੇ, ਫਿਰ ਗੱਡੀ 'ਚ ਬਹਿੰਦੀ ਨਹੀਂ ਹੈਗੀ, ਉਹ ਐਕਟਿਵਾ 'ਤੇ ਜਾਣਾ ਪੈਂਦਾ ਉਹਦੇ ਕਰਕੇ। ਅਤੇ ਪਹਿਲਾਂ ਇਹੀ ਕੰਮ ਕਰਕੇ ਆਉਂਦੇ ਹਾਂ, ਬਾਕੀ ਦਾ ਫੇਰ ਦੇਖਦੇ ਹਾਂ ਬਾਅਦ 'ਚੋਂ। ਦਵਾਈ ਲੈ ਆਂਦੀ ਆ ਕੁੜੀ ਦੀ, ਅਤੇ ਦਾਣੇ ਅਸੀਂ ਬਦਲਾ ਕੇ ਨਾਲੋਂ ਨਾਲ ਹੀ ਆਟਾ ਲੈ ਆਈਦਾ, ਨਹੀਂ ਤਾਂ ਪਹਿਲਾਂ ਛੱਡਣ ਜਾਓ ਪੀ ਪੀਸਣ ਲਈ, ਫਿਰ ਮੁੜ ਕੇ ਆਟਾ ਲੈਣ ਜਾਓ। ਇਹਨਾਂ ਨਾਲੋਂ ਇੱਕੋ ਵਾਰੀ ਜਾਈਦਾ ਆ, ਦਾਣੇ ਦੇ ਕੇ ਨਾਲ ਹੀ ਆਟਾ ਚੱਕ ਲਿਆਈਦਾ ਆ। ਅਤੇ ਹੁਣ ਇਹਨੂੰ ਰੱਖਦੇ ਆ। ਨਾਲੇ ਕਾਲੂ ਦਾ ਹੀ ਫੋਨ ਆਇਆ ਸੀ, ਉਹਨੇ ਢਾਈ ਵਜੇ ਡਿਊਟੀ ਜਾਣਾ ਆ, ਸਾਢੇ ਕੁ ਬਾਰਾਂ ਹੋਏ, ਦੋ ਘੰਟੇ ਹੈਗੇ ਆ। ਦੇਖ ਲੈਂਦੇ ਆ ਜੇ ਮਹਿੰਗਰੋਵਾਲ ਵਗੈਰਾ ਕਿਤੇ ਜਾਣਾ ਹੋਇਆ ਨਾ ਤਾਂ ਦੇਖਦੇ ਆ, ਨਹੀਂ ਤਾਂ ਫਿਰ ਜੇ ਕਾਲੂ ਨਾ ਹੁਣ ਟਾਈਮ ਲੱਗਾ ਫਿਰ ਢਾਈ ਵਜੇ ਤੋਂ ਬਾਅਦ ਕਾਲੂ ਦੇ ਜਾਣ ਤੋਂ ਬਾਅਦ ਦੇਖਦੇ ਆ, ਸ਼ਾਮ ਨੂੰ ਜਾ ਕੇ ਆਉਂਦੇ ਆ ਕਿਤੇ ਨਾ ਕਿਤੇ। ਅਤੇ ਬਾਕੀ ਦੇਖਦੇ ਹਾਂ, ਨਾਲੇ ਝੁਆਲ ਟੂਰਨਾਮੈਂਟ ਦੀ ਵੀ ਅਪਡੇਟ ਦਿੰਦੇ ਆ, ਕੀ ਪ੍ਰੋਗਰਾਮ ਆ ਉਹ ਵੀ ਦੇਖਦੇ ਆ ਅੱਜ, ਅਤੇ ਜਿੱਦਾਂ ਹੁੰਦੀ ਦੱਸਦੇ ਆ ਤੁਹਾਨੂੰ। ਆਹ ਰੱਖਾਂ ਪਹਿਲਾਂ ਮੈਂ ਚੱਕ ਕੇ ਅੰਦਰ। ਅਸੀਂ ਅੱਜ ਜਾਣ ਦਾ ਪ੍ਰੋਗਰਾਮ ਬਣਾਈ ਜਾਂਦੇ ਸੀਗੇ ਕਿਤੇ, ਅਤੇ ਬੱਦਲ ਦੇਖੋ ਕਿੰਨਾ ਆ ਗਿਆ ਫੇਰ, ਐਨ ਕਾਲਾ, ਮੈਨੂੰ ਲੱਗਦਾ ਫੇਰ ਮੀਂਹ ਆ ਜਾਣਾ ਆ।
ਤੇ ਥੋੜਾ ਜਿਹਾ ਦੇਖ ਕੇ ਹੀ ਸ਼ਾਮ ਨੂੰ ਹੀ ਨਿਕਲਾਂਗੇ, ਹੁਣ ਨਹੀਂ ਜਾਣਾ ਹੈਗਾ। ਹੁਣ ਦੁਪਹਿਰੋਂ ਬਾਅਦ ਦੁਪਹਿਰੋਂ ਬਾਅਦ ਹੀ ਦੇਖਦੇ ਹਾਂ, ਦੁਪਹਿਰੋਂ ਬਾਅਦ ਹੀ ਚੱਲਦੇ ਹਾਂ। ਹੁਣ ਚੱਲ ਰੋਟੀ ਪਾਣੀ ਖਾ ਲਈ, ਨਹੀਂ ਤਾਂ ਮੇਰਾ ਇਰਾਦਾ ਸੀ ਕਾਲੂ ਨੇ ਢਾਈ ਵਜੇ ਜਾਣਾ ਹੈ, ਉਸ ਤੋਂ ਪਹਿਲਾਂ ਪਹਿਲਾਂ ਕਿਤੇ ਨਾ ਕਿਤੇ ਜਾ ਆਉਂਦੇ ਹਾਂ। ਪਰ ਬੱਦਲ ਨੇ ਮੈਨੂੰ ਲੱਗਦਾ ਮੀਂਹ ਆ ਗਿਆ ਤਾਂ ਕੰਮ ਖਰਾਬ ਹੋ ਜਾਣਾ, ਇਸ ਕਰਕੇ ਦੁਪਹਿਰੋਂ ਬਾਅਦ ਹੀ ਚੱਲਦੇ ਹਾਂ, ਜਦੋਂ ਮੀਂਹ ਦਾ ਨਾਲੇ ਪਤਾ ਲੱਗ ਜੂਗਾ। ਉਹ ਤਾਂ ਰੋਟੀ ਪਾਣੀ ਵੀ ਨਹੀਂ ਖਾਧਾ ਹੈਗਾ, ਨਾਲੇ ਉਹ ਖਾ ਲਈਏ। ਮੈਂ ਚੱਲਾਂ ਆਪਣੇ ਪੰਚਾਇਤ ਕੋਠੇ ਵੱਲੋਂ, ਤੇ ਉੱਥੇ ਵੀ ਅੱਜ ਮੀਡੀਆ ਵਗੈਰਾ ਵਾਲੇ ਆਏ ਹੋਣੇ ਸੀਗੇ, ਸਰਪੰਚ ਸਾਹਿਬ ਹੋਣੇ ਸੀ, ਤੇ ਦੇਖਦੇ ਹਾਂ ਜਾ ਕੇ ਕੀ ਗੱਲਬਾਤ ਹੁੰਦੀ ਹੈ ਉੱਥੇ ਵੀ। ਤੇ ਗੇਟ ਲਾ ਲਵਾਂ ਪਹਿਲਾਂ ਤਾਂ ਮੈਂ, ਜਿੱਦਾਂ ਵੀ ਗੱਲ ਹੋਈ ਹੈ ਤੁਹਾਨੂੰ ਜਾ ਕੇ ਦੱਸਦਾ ਮੈਂ।
ਕਿ ਉਹਨੂੰ ਪ੍ਰੋਪਰ ਕਰ ਦੇਣ, ਕੁਛ ਇੱਕ ਲਿਮਿਟ ਕਰ ਦੇਣ ਕਿ ਆਪਾਂ ਉਹਨਾਂ ਦਰਖਤ ਵਧਾ ਸਕਦੇ ਹਾਂ, ਕੁਛ ਕਰ ਸਕਦੇ ਹਾਂ। ਕਿਉਂਕਿ ਸਰ ਜਿਹੜਾ ਜੰਗਲ ਦੇ ਵਿੱਚ ਦਰਖਤ ਲੱਗਾ ਵੀ ਹੋਇਆ ਹੈ, ਜਦੋਂ ਵੀ ਗਰਮੀਆਂ ਦਾ ਸੀਜ਼ਨ ਆਉਂਦਾ ਜੰਗਲ 'ਚ ਅੱਗ ਲੱਗਦੀ ਹੈ, ਉਹ ਦਰਖਤ ਬੇਫਾਲਤੂ ਦਾ ਬੇਫਜ਼ੂਲ ਚੱਲ ਜਾਂਦਾ, ਜਦ ਕਿ ਉਹ ਪਿੰਡ ਦੀ ਇਨਕਮ ਲੈ ਕੇ ਜੇ ਅਸੀਂ ਚਾਹੀਏ, ਜੇ ਸਰਕਾਰ ਚਾਹਵੇ ਤੇ ਇਹ ਪਿੰਡ ਨੂੰ ਮੈਂ ਕਹਿੰਦਾ ਹਿੰਦੁਸਤਾਨ ਦਾ ਮਾਡਲ ਪਿੰਡ ਪਿੰਡ ਦੀ ਕਮਾਈ ਤੋਂ ਹੀ ਬਣਾ ਸਕਦੇ, ਪਰ ਉਹਦੇ ਲਈ ਸਾਨੂੰ ਸਰਕਾਰ ਨੂੰ ਥੋੜ੍ਹਾ ਜਿਹਾ ਕਹਿ ਲਓ ਜਿੱਦਾਂ ਨਿਆਣੇ ਤੇ ਹੱਥ ਰੱਖਣਾ ਪੈਂਦਾ, ਉਹ ਰੱਖਣਾ ਪੈਂਦਾ।
ਸੋ ਬਿਲਕੁਲ ਕਹਿੰਦੇ ਹੌਸਲਾ ਚਾਹੀਦਾ, ਹੌਸਲੇ ਨਾਲ ਹੀ ਅ, ਦੁਨੀਆ ਹੌਸਲੇ ਤੇ ਟਿਕੀ ਆ ਔਰ ਸਰਪੰਚ ਸਾਹਿਬ ਦਾ ਹੌਸਲਾ ਜ਼ਰੂਰ ਬਣਦਾ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੇ ਇਸ ਚੀਜ਼ ਦਾ ਅ, ਰੋਸ ਜ਼ਰੂਰ ਜਤਾਇਆ ਕਿ ਜਿਹੜੀ ਸਰਕਾਰਾਂ ਆ ਉਹਨਾਂ ਦਾ ਪ੍ਰੋਪਰ ਹੱਥ ਨਹੀਂ ਫੜਦੇ। ਹਾਲਾਂਕਿ ਕਾਨੂੰਨ ਦਾ ਵੀ ਹਵਾਲਾ ਦਿੱਤਾ ਕਿ ਪਿੰਡ ਦੇ ਪੱਧਰ ਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਲੇਕਿਨ ਕਾਨੂੰਨ ਨੇ ਹੱਥ ਬੰਨੇ ਆ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੀਏ ਤਾਂ ਸ਼ਾਇਦ ਪਿੰਡ ਦੀ ਡਿਵੈਲਪਮੈਂਟ ਵਾਸਤੇ ਅ, ਸਹੀ ਨਹੀਂ ਹੋਵੇਗਾ। ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਨੂੰ ਕੁਝ ਨੋਰਮਸ ਹੈਗੇ ਜਾਂ ਕਾਨੂੰਨ ਹੈਗੇ ਉਹ ਢਿੱਲੇ ਅ, ਕਰਨੇ ਚਾਹੀਦੇ, ਉਹ ਕਿਤੇ ਨਾ ਕਿਤੇ ਉਹ 'ਚ ਨਰਮੀ ਰੱਖਣੀ ਚਾਹੀਦੀ ਤਾਂ ਕਿ ਪਿੰਡ ਦੇ ਡਿਵੈਲਪਮੈਂਟ, ਪਿੰਡ ਆਪਣੀ ਡਿਵੈਲਪਮੈਂਟ ਖੁਦ ਕਰ ਸਕੇ।
ਲਾਅ ਗ੍ਰੈਜੂਏਟ ਸੀਗਾ, ਮੈਨੂੰ ਕਿਸੇ ਇਹਨਾਂ ਨੇ ਡਿਪਾਰਟਮੈਂਟ ਦੇ ਬੰਦੇ ਨੇ ਕਿਹਾ ਕਿ ਪਹਿਲਾਂ ਐਕਟ ਪੜ੍ਹ, ਮੈਂ ਐਕਟ ਪੜ੍ਹਿਆ, ਆਪਣੇ ਜੋ ਸਰਪੰਚ ਦੇ ਰਾਈਟ ਆ ਉਹ ਦੇਖੇ। ਜਿਹੜੇ ਵੀ ਸਰਪੰਚਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਨੇ, ਉਹ ਸਿਰਫ ਟ੍ਰੇਨਿੰਗਾਂ ਜਾ ਕੇ ਉੱਥੇ ਲੈਣ ਨਾ, ਸਿਰਫ ਉਹਨੂੰ ਐਪਲੀਕੇਬਲ ਕਰਨਾ। ਜੇ ਐਪਲੀਕੇਬਲ ਨਹੀਂ ਕਰੋਗੇ ਤਾਂ ਕੁਝ ਨਹੀਂ ਹੋਣਾ, ਕਿਉਂਕਿ ਜਿਹੜੀ ਡਿਵੈਲਪਮੈਂਟ ਆ ਉਹ ਇੱਕ ਤੁਸੀਂ ਸਟਰਕਚਰ ਬਣਾ ਕੇ ਇੱਕ ਲਾਈਨ ਗਾਈਡ ਲਾਈਨ ਬਣਾ ਕੇ ਚੱਲੋਗੇ ਤਾਂ ਹੀ ਉਹਦਾ ਐਕਸ਼ਨ ਹੋਏਗਾ ਵਧੀਆ। ਤੇ ਜਿਹੜੇ ਫੰਡ ਆ ਕਿਤੇ ਦਾ ਕ੍ਰੀਏਟ ਕਰ ਸਕਦੇ, ਕਿਤੇ ਅਸੀਂ ਆਪਣਾ ਐਫਰਟ ਕਰਕੇ ਵੀ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕਦੇ ਹਾਂ ਕਿ ਅਸੀਂ ਤੁਹਾਡੇ ਫੰਡਾਂ ਤੋਂ ਬਗੈਰ ਵੀ ਜ਼ੋਰ ਲਾਇਆ। ਜੇ ਹੁਣ ਤੁਹਾਨੂੰ ਦੱਸ ਦਿੰਦੇ ਆ ਸਰ, ਇੱਥੇ ਜਦੋਂ ਆਪਾਂ ਐਂਟਰੀ ਕਰਦੇ ਸੀ ਉੱਥੇ ਬਹੁਤ ਜ਼ਿਆਦਾ ਗੰਦ ਦਾ ਹਾਲ ਸੀਗਾ, ਪਰ ਆਪਾਂ ਜਿਹੜੇ ਦੋ ਤਿੰਨ ਪੰਚਾਇਤਾਂ ਸੀਗੀਆਂ ਅਸੀਂ ਰਲ ਕੇ ਮਤਲਬ ਕਿ ਕਿਸੇ ਨੇ ਪੰਚਾਇਤ ਫੰਡ ਨਹੀਂ ਯੂਜ਼ ਕੀਤਾ, ਜੇਬ 'ਚੋਂ ਅਸੀਂ ਉੱਥੇ ਗਟਕਾ ਸਟਾਇਆ, ਕੇਰੀ ਸਟਾਈ, ਸਭ ਕੁਝ ਸਟਾ ਕੇ ਉਹਨੂੰ ਸੈਟਅਪ ਕੀਤਾ। ਉਸ ਤੋਂ ਬਾਅਦ ਹੁਣ ਆਸ਼ਵਾਸਨ ਦਿੱਤਾ ਗਿਆ ਹੈ, ਆ ਗਈ ਹੈ ਕਿ ਤੁਹਾਡੀ ਸੜਕ ਪਾਸ ਹੋ ਗਈ ਹੈ। ਸੋ ਇੱਦਾਂ ਦੇ ਐਫਰਟ ਪਾਵਾਂਗੇ ਅਸੀਂ ਤਾਂ ਸਰਕਾਰ ਵੀ ਸੋਚੇਗੀ ਕਿ ਉੱਥੇ ਜਾ ਕੇ ਕੁਛ ਨਾ ਕੁਛ ਕਰਨਾ ਪਊਗਾ।
ਸੋ ਬਿਲਕੁਲ ਜਿੱਦਾਂ ਸਰਪੰਚ ਸਾਹਿਬ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਅਸੀਂ ਬਲੇਮ ਜ਼ਰੂਰ ਸਰਕਾਰਾਂ ਨੂੰ ਕਰਦੇ ਹਾਂ, ਸਾਨੂੰ ਖੁਦ ਵੀ ਐਫਰਟਸ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਅਸੀਂ ਆਪਣੇ ਪਿੰਡ ਦੇ ਵਿਕਾਸ ਦੇ ਵਿੱਚ ਆਪਣਾ ਪਰਸਨਲ ਯੋਗਦਾਨ ਪਾ ਸਕੀਏ। ਹਾਲਾਂਕਿ ਸਰਕਾਰਾਂ ਦਾ ਕੰਮ ਹੈ, ਲੇਕਿਨ ਅਗਰ ਅਸੀਂ ਚਾਹੁੰਦੇ ਹਾਂ, ਅਗਰ ਅਸੀਂ ਚਾਹੀਏ ਤਾਂ ਖੁਦ ਵੀ ਆਪਣੇ ਪਿੰਡ ਦੀ ਡਿਵੈਲਪਮੈਂਟ ਕਰ ਸਕਦੇ ਹਾਂ। ਸਰਕਾਰਾਂ ਦੇ ਤਾਂ ਚਲੋ ਕਰਨਾ ਹੀ ਕਰਨਾ। ਮੈਮ, ਤੁਸੀਂ ਕੀ ਕਹੋਗੇ? ਤੁਸੀਂ ਅਹ, ਪਿੰਡ ਦੇ ਵਿੱਚ ਵੀ ਜੋ ਕਿਸ ਤਰ੍ਹਾਂ ਦੀਆਂ ਸਹੂਲਤਾਂ, ਤੁਹਾਨੂੰ ਲੱਗਦਾ ਵੀ ਲੇਡੀਜ਼ ਵਾਸਤੇ ਪਿੰਡ 'ਚ ਕੋਈ ਸਹੂਲਤਾਂ ਹੈਗੀਆਂ ਹੁਣ?
ਹੁਣ ਇਸ ਟਾਈਮ
ਕੀ ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ? ਉਸ ਤੋਂ ਇਲਾਵਾ ਕੋਈ ਡਿਮਾਂਡ ਹੈ ਕਿ ਤੁਹਾਨੂੰ ਲੱਗਦਾ ਪਿੰਡ ਜਾ ਕੀ ਹੋਣੀ ਚਾਹੀਦੀ ਹੈ?
ਹਾਂ, ਪਿੰਡ 'ਚ ਜਿੱਦਾਂ ਲੜਕੀਆਂ ਨੂੰ ਕੋਈ ਬਿਊਟੀ ਪਾਰਲਰ ਦਾ ਕੋਈ ਸੈਂਟਰ ਇੱਦਾਂ ਦਾ, ਕੋਈ ਲੜਕੀਆਂ ਨੂੰ ਸਿਲਾਈ ਦਾ, ਮਤਲਬ ਇੱਦਾਂ ਦੇ ਹੋਣੇ ਚਾਹੀਦੇ ਆ।
ਸੋ ਬਿਲਕੁਲ ਜਿੱਦਾਂ ਮੈਨੂੰ ਇਹ ਗੱਲ ਕੀਤੀ ਵੀ ਕਿਤੇ ਨਾ ਕਿਤੇ ਲੇਡੀਜ਼ ਵਾਸਤੇ, ਖਾਸ ਕਰ ਜਿਹੜੀਆਂ ਨੌਜਵਾਨ ਲੜਕੀਆਂ ਹੈਗੀਆਂ, ਉਹਨਾਂ ਵਾਸਤੇ ਕੋਈ ਨਾ ਕੋਈ ਸਹੂਲਤ ਹੋਵੇ ਤਾਂ ਕਿ ਉਹ ਆਪਣੇ ਅਹ, ਕੰਮ ਨਵਾਂ ਸਿੱਖ ਕੇ ਆਪਣੇ ਪੈਰਾਂ ਤੇ ਖੜਾ ਹੋ ਸਕਣ ਤੇ ਆਪਣੇ ਆਪ ਦਾ ਗੁਜ਼ਾਰਾ ਕਰ ਸਕਣ। ਸੋ ਇੱਕ ਅਸੀਂ ਪੂਰੇ ਪੰਚਾਇਤ ਨਾਲ ਗੱਲ ਕੀਤੀ, ਪੂਰੇ ਪਿੰਡ ਵਾਸੀਆਂ ਨਾਲ ਗੱਲ ਕੀਤੀ, ਉਹਨਾਂ ਦਾ ਵੀ ਇਹੀ ਕਹਿਣਾ ਕਿਤੇ ਨਾ ਕਿਤੇ ਅਹ, ਸਰਕਾਰਾਂ ਨੂੰ ਉਹਨਾਂ ਦਾ ਹੱਥ ਫੜਨ ਦੀ ਲੋੜ ਆ ਤੇ ਸ਼ਾਇਦ ਹੋ ਸਕੇ ਅਗਰ ਸਰਕਾਰ ਉਹਨਾਂ ਦਾ ਪ੍ਰੋਪਰ ਹੱਥ ਫੜੇ ਤਾਂ ਉਹ ਉਹਨਾਂ ਤੋਂ ਵੱਧ ਕੇ ਕੰਮ ਕਰ ਸਕਦੇ ਨੇ, ਲੋਕਾਂ ਨੂੰ ਦਿਖਾ ਸਕਦੇ ਆ, ਪਿੰਡ ਦੀ ਤਰੱਕੀ ਕਰ ਸਕਦੇ, ਪੰਜਾਬ ਨੂੰ ਇੱਕ ਵਿਕਸਿਤ ਪੰਜਾਬ ਬਣਾ ਸਕਦੇ ਨੇ।
ਮੁੰਡਾ ਬਲੌਗ ਬਣਾਉਂਦਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਬਹੁਤ ਵਧੀਆ ਬਣਾਉਂਦਾ।
ਵਧੀਆ ਬਣਾਉਂਦਾ, ਦੇਖਦੇ ਤੁਸੀਂ?
ਦੇਖਦੇ ਹੁੰਦੇ ਆ, ਫੋਲੋ ਵੀ ਕਰੀਦਾ, ਸਭ ਕੁਝ ਕਰੀਦਾ।
ਸਬਸਕ੍ਰਾਈਬ ਕੀਤਾ ਤੁਸੀਂ? ਕੀਤਾ ਸਬਸਕ੍ਰਾਈਬ?
ਹਾਂਜੀ ਹਾਂਜੀ।
ਲਾਸਟ ਬਲੌਗ ਕਿਹੜਾ ਪਾਇਆ ਸੀ ਉਹਨੇ?
ਲਾਸਟ ਤੇ ਮੈਂ ਭਾਖੜਾ ਡੈਮ ਵਾਲਾ ਦੇਖਿਆ ਸੀ।
ਹਾਂਜੀ ਹਾਂਜੀ ਬਸ।
ਆਹ ਤੀਜ ਦਾ ਦੇਖਿਆ ਹੀ ਪਿੰਡ?
ਹਾਂਜੀ, ਉਹ ਵੀ ਦੇਖਿਆ ਸੀ, ਬਹੁਤ ਵਧੀਆ ਵਧੀਆ ਵਧੀਆ।
ਵਧੀਆ ਸੀਗਾ ਤੀਜ? ਵਧੀਆ ਬਣੀ।
ਕਮੈਂਟ ਕਰਕੇ ਦੇਖਿਓ ਸਰਪੰਚ ਸਾਹਿਬ ਦੀ ਇੰਟਰਵਿਊ ਤੁਹਾਨੂੰ ਕਿੱਦਾਂ ਦੀ ਲੱਗੀ ਆ। ਕਿਸੇ ਦਿਨ ਸਪੈਸ਼ਲ ਤੁਹਾਨੂੰ ਉਹਦਾ ਵੈਸੇ ਭਾਜੀ ਨੇ ਦੱਸ ਹੀ ਦਿੱਤਾ ਹੈ ਸਾਰਾ, ਨਿਊਜ਼ ਵਾਲੇ ਆਏ ਸੀ ਨਾ, ਜੋ ਜੋ ਪਿੰਡ ਦੇ ਮੁੱਦੇ ਆ, ਥੋੜਾ ਬਹੁਤਾ ਕੰਮ ਹੋਣ ਵਾਲਾ ਹੈ, ਉਹ ਤਾਂ ਵੈਸੇ ਵੀ ਭਾਜੀ ਉਹਨਾਂ ਨੇ ਆਪਣਾ ਫੇਸਬੁੱਕ, ਇੰਸਟਾਗ੍ਰਾਮ ਤੇ ਸਾਰੇ ਕੁਝ ਤੇ ਪਾਇਆ ਹੋਇਆ ਕਿ ਜੋ ਜੋ ਕੰਮ ਹੋਣ ਵਾਲੇ ਆ। ਉਹ ਫੇਰ ਵੀ ਨਿਊਜ਼ ਵਾਲੇ ਸੱਦ ਕੇ ਕਿ ਕੰਨੀ ਕੱਢਿਆ ਕਿ ਪੰਜਾਬ ਸਰਕਾਰ ਤੱਕ ਪਹੁੰਚਵੇ। ਜਿਹੜੇ ਕੰਮ ਤਾਂ ਥੋੜੇ ਬਹੁਤੇ ਹੀ ਆ ਸਾਡੇ ਹੋਣ ਵਾਲੇ, ਜ਼ਿਆਦਾ ਨਹੀਂ ਹੈਗੇ, ਉਹ ਹੋ ਜਾਣਾ ਐਨ ਸਾਡਾ ਪਿੰਡ ਐਨ ਵਧੀਆ ਇੱਕ ਨੰਬਰ ਬਣ ਜਾਣਾ ਹੋਰ। ਤੇ ਬਸ ਉਹ ਨਿਊਜ਼ ਨੇਸ਼ਨ ਵਾਲਿਆਂ ਨੇ ਬਹੁਤ ਵਧੀਆ ਕੰਮ ਕੀਤਾ ਕਿ ਸਾਰੇ ਜਾਣੇ ਉਹ ਵੀ ਜ਼ਰੂਰ ਦੇਖਿਓ। ਨਿਊਜ਼ ਨੇਸ਼ਨ ਦਾ ਅਸੀਂ ਲਿੰਕ ਲਾ ਦੇਵਾਂਗੇ ਨਾਲ, ਤੇ ਜ਼ਰੂਰ ਦੇਖਿਓ ਉਹ ਵੀ ਜਾ ਕੇ। ਲੈ ਵੀ ਬਿੱਲਾ ਆ ਗਿਆ ਅੱਜ ਆਪਣਾ, ਤੇ ਅੱਜ ਅਸੀਂ ਚੱਲਦੇ ਆਂ। ਬਿੱਲਿਆ ਕਿੱਥੇ ਨੂੰ ਚੱਲੀਏ ਯਾਰ? ਕਿੰਨੇ ਜਾਣਿਆਂ ਦੇ ਕਮੈਂਟ ਆਏ ਆ, ਕਈ ਕਈ ਕਹਿੰਦੇ ਆ ਕਿ ਢੋਲਵਾਹਾ ਡੈਮ ਤੇ ਜਾਇਓ, ਢੋਲਵਾਹਾ ਥਾਂ ਢੋਲਵਾਹਾ ਤੋਂ ਠਾਣਾ ਡੈਮ ਜਾਓ, ਤੇ ਕੋਈ ਕਹਿੰਦੇ ਮਹਿੰਗਰੋਵਾਲ ਡੈਮ ਤੇ ਜਾਓ। ਕਿੰਨੇ ਕਮੈਂਟ ਆਏ ਹੋਏ ਆ, ਪਰ ਅੱਜ ਸਾਨੂੰ ਮਹਿੰਗਰੋਵਾਲ ਡੈਮ ਹੀ ਨੇੜੇ ਆ, ਕਿਉਂਕਿ ਪੰਜ ਵੱਜ ਗਏ ਆ, ਸਾਢੇ ਛੇ ਸੱਤ ਵਜੇ ਬਿੱਲੇ ਨੇ ਜਾਣਾ ਹੈ ਸਾਢੇ ਛੇ ਤੱਕ, ਤੇ ਪੰਜ ਵਜੇ ਘਰੋਂ ਨਿਕਲ, ਸਾਢੇ ਚਾਰ ਹੋ ਗਏ ਆ, ਪੰਜ ਵਜੇ ਨਿਕਲਾਂਗੇ ਤੇ ਉਹੀ ਪੰਜ ਵੱਜ ਗਏ,
ਪੰਜ ਵੱਜ ਗਏ। ਹੋਰ ਚੁਤਾਲੀ ਹੋ ਗਏ।
ਚੱਲ ਪੰਜ ਵਜੇ ਨਿਕਲ ਜਾਣਾ ਆਪਾਂ। ਜੇ ਪੰਜ ਵਜੇ ਨਿਕਲ ਗਏ ਆ ਤਾਂ ਉਹੀ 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 ਸਾਢੇ ਛੇ ਸੱਤ ਵਜੇ ਤੱਕ ਵਾਪਸ ਆ ਜਾਣਾ। ਤੇ ਚਲੋ ਕੋਈ ਗੱਲ ਨਹੀਂ, ਜਾ ਕੇ ਨਹਾ ਨਹਾਉਣਾ ਹੀ ਆ। ਹੁਣ ਕਿਹੜਾ ਆਪਾਂ ਜੈਲ ਆਈ ਦੀ ਆ, ਹੋਰ ਵਾਲ ਤਾਂ ਹੀ ਛੋਟੇ ਕਰਾ, ਜੈਲ ਆਈ ਦੀ, ਮਿੰਟੋ ਮਿੰਟ ਹੀ ਰੈਡੀ ਹੋ ਕੇ ਨਿਕਲ ਜਾਣਾ ਆਪਾਂ। ਹੋ ਗਏ ਆ ਅਸੀਂ ਰੈਡੀ ਤੇ ਅੱਜ ਦਿਖਾਉਣੇ ਤੁਹਾਨੂੰ ਮਹਿੰਗਰੋਵਾਲ ਵਾਲਾ ਡੈਮ। ਤੇ ਮਹਿੰਗਰੋਵਾਲ ਗਏ ਨਹੀਂ ਉੱਥੇ ਵੀ ਅਸੀਂ, ਤੇ ਉਹ ਵੀ ਵੀਰਾਂ ਦਾ ਮੈਸੇਜ ਆਏ ਹੋਏ ਸੀ ਕਿੰਨੇ ਵੀਰਾਂ ਦੇ, ਤੇ ਉਹ ਕਹਿੰਦੇ ਜਾ ਕੇ ਆਇਓ ਮਹਿੰਗਰੋਵਾਲ ਡੈਮ, ਤੇ ਤਾਂ ਕਰਕੇ ਚੱਲਦੇ ਆ ਮਹਿੰਗਰੋਵਾਲ ਡੈਮ ਦਿਖਾਉਣੇ ਆ ਤੁਹਾਨੂੰ ਅੱਜ। ਉਹ ਆ ਦੇ ਓਏ ਬਰੋਟੀ, ਬਰੋਟੀ ਵਾਲਾ ਚੋ ਵੀ ਬਹੁਤ, ਆਹ ਦੇਖ ਤੇ ਇੱਧਰ ਕਿੱਡਾ ਵੱਡਾ ਹੋ ਗਿਆ, ਤੁਹਾਡਾ ਭਲਾ ਹੋ ਜਾਵੇ।
ਪਾਣੀ ਬਹੁਤ ਆ ਇੱਥੇ ਆਂਦਾ ਚੋਜ।
ਪਾਣੀ ਉਹ ਦੇਖ ਕਿੱਡੀ ਵੱਡੀ, ਕਿੱਡਾ ਵੱਡਾ ਰੁੜ ਗਿਆ ਉਹ ਦੇਖ।
ਹੋਰ।
ਲਓ ਵੀ ਮਿੱਤਰੋ, ਪਹੁੰਚ ਗਏ ਅਸੀਂ ਮੋਸਤਾਪੁਰ। ਮੋਸਤਾਪੁਰ ਵਾਲੇ ਕਿਹੜੇ ਕਿਹੜੇ ਆ ਭਾਈ, ਹਾਜ਼ਰੀ ਲਵਾ ਦਿਓ ਆ ਕੇ ਆਪਣੀ। ਤੇ ਆ ਰੋਡ ਯਾਰ ਮੋਸਤਾਪੁਰ ਦਾ ਬੜਾ ਖਰਾਬ ਆ। ਲਾਈਕ ਜ਼ਰੂਰ ਕਰਿਓ ਮੋਸਤਾਪੁਰ ਵਾਲੇ। ਆਪਾਂ ਸਾਰੇ ਪਿੰਡਾਂ ਦੇ ਨਾਂ ਲੈ ਦਿਆ ਕਰਨੇ ਹੁਣ ਵੀਡੀਓ ਦੇ ਵਿੱਚ। ਮੋਸਤਾਪੁਰ ਤੋਂ ਬਾਅਦ ਆਉਣਾ ਕਪਾਟ। ਲਓ ਜੀ ਲਓ, ਕਪਾਟ ਪਹੁੰਚ ਗਏ ਆਪਾਂ ਹੁਣ। ਕਪਾਟ ਤੋਂ ਅੱਗੇ ਬਸ ਹੁਣ ਡੈਮ, ਡੈਮ ਸਾਨੂੰ ਪਤਾ ਨਹੀਂ ਹੈਗਾ, ਡੈਮ ਲੱਭਣਾ ਪੈਣਾ ਹੈ ਸਾਨੂੰ, ਤੇ ਉੱਥੇ ਜਾ ਕੇ ਦੇਖਦੇ ਆ। ਨਾਲੇ ਪਹਿਲਾਂ ਆਹ ਚੋਅ ਤਾਂ ਦਿਖਾਈਏ, ਚੋਅ ਦੀ ਸਲੈਬ ਵੀ ਟੁੱਟ ਗਈ ਹੈ ਯਾਰ ਸਾਰੀ। ਅਸੀਂ ਪਹੁੰਚ ਗਏ ਹਾਂ ਮੈਂਗਰੋਵਾਲ ਵਾਲੇ ਚੋਅ ਦੇ ਵਿੱਚ, ਤੇ ਇੱਥੇ ਵਾਲਾ ਵੀ ਰਸਤਾ ਪੂਰਾ ਰੁੜ ਗਿਆ। ਦੇਖੋ ਬਾਈਕਾਂ ਵੀ ਜਿਹੜੀਆਂ ਜਾਂਦੀਆਂ, ਉਹ ਦੇਖੋ ਕਿੱਥੋਂ ਕਿੱਥੋਂ ਦੀ ਬਾਈਕਾਂ ਕਿੰਨੀ ਕਿੰਨੀ ਦੂਰ ਦੀ ਹੋ ਕੇ ਜਾਂਦੀਆਂ। ਇਹ ਤਾਂ ਯਾਰ ਖਰਾਬ ਕਰਨ ਵਾਲਾ ਹਿਸਾਬ ਹੀ ਆ ਮੋਟਰਸਾਈਕਲ ਸਕੂਟਰੀਆਂ। ਉਹ ਦੇਖੋ ਮੈਨੂੰ ਲੱਗਦਾ ਭਾਜੀ ਦੇ ਮੋਟਰਸਾਈਕਲ 'ਚ ਪਾਣੀ ਪਿਆ ਆ, ਪੱਠੇ ਲੱਦੇ ਹੋ ਆ। ਹੁਣ ਬੰਦੇ ਕਰਨ ਵੀ ਕੀ ਯਾਰ, ਲੰਘਣਾ ਵੀ ਇੱਥੋਂ ਹੀ ਆ। ਹੁਣ ਇਹ ਤਾਂ ਸਾਰੇ ਅੱਜ ਜਿੱਦਣ ਅਸੀਂ ਪਹਿਲਾਂ ਆ ਗਏ ਸੀ ਨਾ, ਉਹ ਸਲੈਬ ਟੁੱਟੀ ਸੀ, ਉਹ ਤਾਂ ਮਾੜੀ ਚੱਕ ਹੋਈ ਹੋ ਸੀਗੀ, ਇਹ ਤਾਂ ਹੁਣ ਸਾਰੀ ਰੁੜੀ ਰੁੜੀ ਗਈ ਆ। ਇਹ ਵੀ ਬਹੁਤ ਵੱਡਾ ਚੋਅ ਆ। ਆਹ ਦੇਖੋ ਹੁਣ ਇੱਥੋਂ ਯਾਰ ਕੀ ਕਰੂਗੇ ਲੋਕੀ। ਉਹ ਦੇਖੋ ਭਾਜੀ ਹੁਣੀ ਵੀ ਸਾਰੇ ਜਿਹੜੇ ਲੋਕਲ ਆ, ਉਹ ਦੇਖੋ ਉਹ ਭਾਜੀ ਤਾਂ ਨੰਗੇ ਪੈਰੀ ਲੰਘ ਕੇ ਗਿਆ ਇੱਧਰ ਦੀ, ਫੇਰ ਜਾ ਕੇ ਉਹ ਬੂਟ ਪਾਉਣ ਲੱਗੇ ਆ। ਇਹ ਯਾਰ ਸਰਕਾਰ ਨੂੰ ਜ਼ਰੂਰ ਕੁਛ ਇਹ ਰੋਡਾਂ ਦਾ ਕਰਨਾ ਚਾਹੀਦਾ। ਇਹ ਦੋ ਤਿੰਨ ਰੋਡ ਜਿਹੜੇ ਇੱਧਰ ਦੇ ਆ, ਇੱਕ ਇੱਕ ਤਾਂ ਹੋ ਗਿਆ ਉਹ ਬਸੀ ਗੁਲਾਮ ਬਸੀ ਵਾਲਾ ਚੋ, ਉਹ ਵੀ ਇੱਦਾਂ ਹੀ ਉਹਨਾਂ ਦਾ ਹੀ ਮੇਨ ਰਸਤਾ ਰੁੜ ਗਿਆ ਆ। ਆਹ ਹੈਗਾ ਆ ਮੈਂਗਰੋਵਾਲ ਵਾਲਾ ਚੋ, ਇਹ ਵੀ ਪੂਰਾ ਰਸਤਾ ਰੁੜ ਗਿਆ ਆ। ਇਹ ਸਾਨੂੰ ਤਾਂ ਪਤਾ ਨਹੀਂ ਸੀਗਾ। ਕਿੰਨੇ ਹੀ ਵੀਰਾਂ ਦੇ ਨਾ ਉਹ ਦੂਜੇ ਕਮੈਂਟ ਆਏ ਕਿ ਮੈਂਗਰੋਵਾਲ ਵਾਲੇ ਚੋਅ ਤੇ ਡੈਮ ਤੇ ਜਾ ਕੇ ਆਇਓ। ਇਹ ਅਸੀਂ ਤਾਂ ਆਏ, ਨਹੀਂ ਤਾਂ ਅਸੀਂ ਇੱਧਰ ਨੂੰ ਆਉਣਾ ਨਹੀਂ ਸੀ। ਸਾਨੂੰ ਮੈਨੂੰ ਲੱਗਦਾ ਭੁਲੇਖੇ 'ਚ ਹੀ ਰਹੇ ਨਾ, ਸਾਨੂੰ ਪਤਾ ਨਹੀਂ ਲੱਗਣਾ ਸੀਗਾ। ਪਾਣੀ ਵੀ ਯਾਰ ਹੈ, ਦੇਖੋ ਮੀਂਹ ਨੇ ਕਿੰਨੀ ਤਬਾਹੀ ਮਚਾਈ ਆ। ਹੁਣ ਤਾਂ ਰੱਬਾ ਨਾ ਹੀ ਪਾਈ ਮੀਂਹ। ਸਤਿ ਸ਼੍ਰੀ ਅਕਾਲ ਅੰਕਲ ਜੀ, ਆਪਾਂ ਇੱਥੇ ਲੋਕਲ ਹੀ ਆ?
ਸਤਿ ਸ੍ਰੀ ਹਾਂਜੀ, ਇੱਥੇ ਹੀ।
ਇਹ ਕਦੋਂ ਕਦੋਂ ਰਸਤਾ ਰੁੜਿਆ ਆ?
ਇਹ ਰੁੜਿਆ ਹੁਣ ਮੈਨੂੰ ਦੋ ਹਫ਼ਤੇ ਹੋ ਗਏ ਆ। ਪਹਿਲੇ ਫਲੱਡ ਨਾਲ ਹੀ ਇਹ ਸਲੈਬ ਜਿਹੜੀ ਸੀ ਬਹਿ ਗਈ ਥੱਲੇ,
ਅੱਛਾ, ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਆਏ ਸੀ, ਉਦੋਂ ਕੱਲੀ ਥੋੜੀ ਜਿਹੀ ਟੁੱਟੀ ਸੀਗੀ।
ਥੋੜੀ ਟੁੱਟੀ ਸੀ, ਅੱਜ ਸਾਰੀ ਟੁੱਟ ਗਈ ਹੈ।
ਹਾਂਜੀ, ਅੱਜ ਤਾਂ ਸਾਰਾ ਹੀ ਚੱਕ ਹੋ ਗਿਆ ਆ। ਹਾਂਜੀ,
ਬੱਚੇ ਸਕੂਲ ਬੰਦ, ਸਕੂਲਾਂ ਦੇ ਬੱਚੇ ਨਹੀਂ ਜਾ ਰਹੇ ਸਾਰੇ।
ਅੱਛਾ ਜੀ।
ਕੋਈ ਮੈਡੀਕਲ ਏਡ ਕੋਈ ਨਹੀਂ ਇੱਥੇ, ਕੋਈ ਅਫਸਰ ਨੇ ਕਿਸੇ ਨੇ ਆ ਕੇ ਨਹੀਂ ਸੱਚ ਦੇਖਿਆ, ਨਾ ਐਮਐਲਏ ਨੇ ਆ ਕੇ ਦੇਖਿਆ ਵੀ ਇਹਨਾਂ ਲੋਕਾਂ ਦੀ ਕੀ ਇੱਥੇ ਹਾਲਤ ਹੈਗੀ ਹੈ।
ਆਹ ਦੇਖੋ ਇਹ ਸਾਰੇ ਫਿਰ ਲੰਘ ਆਉਣਾ ਜਾਣਾ ਇਦਾਂ ਹੀ।
ਬਿਲਕੁਲ ਆਉਣਾ ਜਾਣਾ ਜੀ। ਆ ਦੇਖੋ ਲੜਕੀ ਹੁਣ ਆਈ ਹੈ, ਆ ਲੜਕੀ ਨੇ ਹੁਣ ਚੱਪਲਾਂ ਖੋਲੀਆਂ, ਇਹਨੂੰ ਫੜ ਕੇ ਨਿਗਾਣਾ ਇਹਦੇ ਇਹਦੇ ਮਾਂ ਪਿਓ ਨੇ ਜੇ ਕਿਸੇ ਨੇ ਵੀ ਭਰਾ ਨੇ।
ਹਾਂਜੀ, ਇਹ ਦੇਖੋ ਇਹਦੇ ਇਹਦੇ ਰਸਤੇ ਦਾ ਜ਼ਰੂਰ ਕੁਛ ਕੀਤਾ ਜਾਵੇ।
ਆ ਦੇਖ ਲਓ ਤੁਹਾਡੇ ਸਾਹਮਣੇ ਹੈ। ਹੈ ਜੀ,
ਇਹ ਇੱਕੋ ਹੀ ਰਸਤਾ ਇਹਨਾਂ ਦਾ। ਉਹ ਦੇਖੋ ਮੋਟਰਸਾਈਕਲ ਵੀ ਆਉਂਦਾ ਉਧਰੋਂ ਦੀ, ਪੂਰਾ ਘੁੰਮ ਕੇ ਆਉਣਾ ਆ ਉਹ।
ਬਿਲਕੁਲ ਬਾਹਰ ਚ ਘੁੰਮ ਕੇ ਆਂਦੇ ਆ। ਤੇ ਕਈ ਵਾਰੀ ਅੱਗੇ ਵੀ ਇਹਨਾਂ ਨੇ ਫੋਟੋ ਬਣਾ ਕੇ ਕਈ ਵਾਰੀ ਸਰਕਾਰ ਨੇ ਭੇਜੀਆਂ ਕਈਆਂ ਬੰਦੇ।
ਹਾਂਜੀ, ਆਪਾਂ ਤਾਂ ਪਾ ਹੀ ਸਕਦੇ ਹਾਂ ਕਿ ਸਰਕਾਰ ਨੂੰ ਬੇਨਤੀ ਕਰ ਸਕਦੇ ਹਾਂ, ਅੱਗੇ ਤਾਂ ਸਰਕਾਰ ਨੇ ਕਰਨਾ ਨਾ ਜੋ ਕਰਨਾ।
ਆਹੋ, ਮੈਂ ਪਿੰਡ ਮਹਿੰਗਰੋਵਾਲ ਦਾ ਦੀਵਾਨ ਚੰਦ ਸਰਪੰਚ, ਐਕਸ ਸਰਪੰਚ ਹੈ।
ਅੱਛਾ ਜੀ, ਆਹ ਦੇਖ ਲਓ।
ਇਹ ਇਹ ਜਿਸ ਵੇਲੇ ਮਤਲਬ ਸਲੈਬ ਬਣੀ ਹੈਗੀ ਆ, ਪ੍ਰਧਾਨ ਮੰਤਰੀ ਯੋਜਨਾ ਦੀ ਬਣੀ ਹੈ ਇਹ ਮਹਿੰਗਰੋਵਾਲ ਟੂ ਸੀਕਰੀ ਹੈ ਜੀ।
ਹਾਂਜੀ, ਅੱਛਾ ਜੀ।
ਇਹਦੇ ਪਰ ਕਿਸੇ ਨੇ ਕੋਈ ਵੀ ਅੱਜ ਤੱਕ ਦੂਆ ਨਹੀਂ ਕੀਤਾ।
ਉਹ ਦੇਖੋ, ਉਹ ਮੋਟਰਸਾਈਕਲ ਕਿੱਧਰ ਦੀ ਆਇਆ ਆ।
ਉਹ ਮੋਟਰਸਾਈਕਲ ਦੇਖੋ।
ਬਹੁਤ ਔਖੇ ਲੰਘਣਾ ਹੋਇਆ ਆ ਤੇ ਉਹ ਬੱਚੇ ਆ ਛੋਟੇ ਛੋਟੇ, ਭੈਣਾਂ ਨਾ, ਇੱਥੋਂ ਲੰਘਣਾ ਬਣਨਾ ਬਹੁਤ ਔਖਾ ਹੋਇਆ।
ਬਹੁਤ ਔਖੇ ਆ ਜੀ ਇਹਨਾਂ ਦੀ ਪੋਜੀਸ਼ਨ।
ਤੇ ਜ਼ਰੂਰ ਮਹਿੰਗਰੋਵਾਲ ਵਾਲੇ ਚੋਰਾ ਥੋੜਾ ਬਹੁਤਾ ਨਹੀਂ, ਚਲੋ ਲੰਘਣ ਜੋਗਾ ਹੀ ਹੋ ਜਾਵੇ, ਬਾਕੀ ਚਲੋ ਬਾਅਦ ਵਿੱਚ ਹੋ ਜਾਵੇ, ਲੰਘਣ ਜੋਗਾ ਹੀ ਹੋ ਜਾਵੇ। ਉਹ ਦੇਖੋ ਤੁਸੀਂ ਐਕਟਿਵਾ, ਉਹ ਦੇਖੋ ਭਾਜੀ ਹੁਣੀ ਕਿੱਥੇ ਫਸਾਈ। ਉੱਥੋਂ ਹੁਣ ਕੀ ਕਰਨ, ਹੁਣ ਲੰਘਣਾ ਹੀ ਪੈਣਾ ਆ, ਉਹ ਸਕੂਟਰੀ ਫਸਣੀ ਹੀ ਆ ਉੱਥੇ।
ਆ ਦੇਖੋ ਲੋਕੀ ਟੱਪਦੇ ਜੀ, ਉਹ ਦੇਖੋ ਸਕੂਟਰੀ ਫਸੀ।
ਉਹ ਦੇਖੋ ਉੱਥੇ ਨ- ਮੋਟਰਸਾਈਕਲ ਸਕੂਟਰੀਆਂ ਖਰਾਬ ਹੀ ਹੋਣੀਆਂ, ਕਿਉਂਕਿ ਰਸਤਾ ਹੀ ਹੈ ਨਹੀਂਗਾ ਹੋਰ ਲੰਘਣ ਨੂੰ, ਇੱਥੋਂ ਹੀ ਆਹੀ ਇੱਕ ਰਸਤਾ। ਇਹਦਾ ਜ਼ਰੂਰ ਕੁਛ ਨਾ ਕੁਛ ਕੀਤਾ ਜਾਵੇ ਯਾਰ। ਤੇ ਚੱਲੀਏ ਬਿੱਲੇ ਆਪਾਂ ਹੁਣ ਡੈਮ ਵੱਲ ਵੀ ਚਾਹਨੇ, ਡੈਮ ਵੱਲ ਵੀ ਜਾ ਆਉਂਦੇ ਆ।
ਉਹ ਚਲੋ।
ਡੈਮ ਵੀ ਬਾਜ਼ਾਰ ਲਾਣਾ ਪੈ ਜਾਣਾ।
ਉਹ ਦੇਖੋ ਭਾਜੀ ਹੁਣੇ ਸਕੂਟਰੀ ਕਿੱਥੋਂ ਕੱਢੀ ਆ, ਮੈਨੂੰ ਲੱਗਦਾ ਬੰਦ ਹੋ ਜਾਣੀ ਹੈ। ਸਕੂਟਰ ਮੋਟਰਸਾਈਕਲ ਬਹੁਤ ਨੁਕਸਾਨ ਹੁੰਦਾ ਪਿਆ ਇੱਥੇ ਯਾਰ। ਉਹ ਦੇਖੋ ਆ ਸਾਰੇ ਨਿਆਣੇ ਵਿਚਾਰੇ, ਨਿੱਕੇ ਨਿੱਕੇ ਨਿਆਣੇ ਦੇਖੋ ਕਿੱਦਾਂ ਲੰਘੂਗੇ। ਆਹ ਦੇਖੋ ਰਸਤਿਆਂ ਦਾ ਇੱਧਰ ਵੀ ਮਹਿੰਗਰੋਵਾਲ ਉਹ ਮੇਨ ਚੋਕ ਦਾ ਜਿਹੜਾ ਮੇਨ ਚੋਕ ਦਾ ਰਸਤਾ ਹੈਗਾ, ਉਹ ਤਾਂ ਖਰਾਬ ਹੋਇਆ ਹੀ ਹੋਇਆ ਆ। ਆ ਇੱਧਰ ਅਸੀਂ ਆਏ ਆ, ਡੈਮ ਵੱਲ ਜਾਂਦੇ ਸੀਗੇ, ਇੱਥੇ ਵੀ ਆ ਦੇਖੋ ਭਾਜੀ ਦੀ ਐਕਟਿਵਾ ਫਸੀ, ਉਹ ਬਹੁਤ ਔਖਾ ਹੋਇਆ ਪਿਆ ਲੰਘਣਾ। ਆ ਜਿਹੜੇ ਦੋ ਕੁ ਰਸਤੇ ਆ ਨਾ, ਇਹਨਾਂ ਦਾ ਜ਼ਰੂਰ ਕੁਛ ਨਾ ਕੁਛ ਕੀਤਾ ਜਾਵੇ। ਭਾਜੀ ਡੈਮ ਇੱਧਰ ਆ ਜਾਂ ਇੱਧਰ ਆ? ਆ ਇੱਧਰਲੀ ਸਾਈਡ ਆ, ਠੀਕ ਆ, ਠੀਕ ਆ ਜੀ। ਤੇ ਚਲੋ ਡੈਮ ਨੂੰ ਵੀ ਚੱਲਦੇ ਆ, ਡੈਮ ਵੀ ਦਿਖਾ ਦਿੰਨੇ ਆ ਤੁਹਾਨੂੰ। ਡੈਮ ਦਾ ਵੀ, ਡੈਮ ਵੀ ਮੈਨੂੰ ਲੱਗਦਾ ਇਹ ਵੀ ਫੁੱਲ ਹੀ ਹੋਣਾ ਜਿੰਨਾ ਇੱਥੇ ਪਾਣੀ ਆ ਨਾ। ਹਾਂਜੀ ਹਾਂਜੀ, ਬਣਾ ਲਈ, ਬਣਾ ਲਈ ਉਹਨਾਂ ਦੀ ਵੀ। ਅਸੀਂ ਆਏ ਤਾਂ ਡੈਮ ਨੂੰ ਸੀਗੇ, ਪਰ ਆਉਂਦੇ ਹੋਏ ਅਸੀਂ ਰਸਤਾ ਮੁੜ ਕੇ ਗਲਤ, ਪਰ ਉਹ ਦੇਖ ਲਓ ਸਾਰੇ ਰਸਤੇ ਖਰਾਬ ਹੋਏ ਪਏ ਆ ਇੱਥੇ ਵੀ ਯਾਰ। ਹੁਣ ਡੈਮ ਦਾ ਦੇਖਦੇ ਆ, ਡੈਮ ਦਾ ਕੀ ਕਿੰਨਾ ਕੁ ਪਾਣੀ ਆ, ਉਹ ਤੁਹਾਨੂੰ ਜਾ ਕੇ ਦੱਸ ਦਿੰਦੇ ਆ। ਆਹ ਦੇਖੋ, ਇਹ ਆਹ ਤਾਂ ਜੰਗਲ ਹੀ ਜੰਗਲ ਆ, ਜੰਗਲ ਹੀ ਜੰਗਲ ਆ ਇੱਥੇ ਹੁਣ, ਸਹੀ ਗੱਲ ਆ। ਲਓ ਜੀ, ਆ ਆ ਗਏ ਅਸੀਂ ਡੈਮ ਦੇ ਉੱਤੇ। ਅਸੀਂ ਤਾਂ ਉੱਤੇ ਤੁਰ ਕੇ ਆਉਣਾ ਸੀਗਾ, ਉਹ ਭਾਜੀ ਹੁਣੀ ਮਿਲ ਗਏ ਸਾਨੂੰ, ਉਹਨਾਂ ਦੇ ਨਾਲ ਹੀ ਅਸੀਂ ਉੱਪਰ ਆ ਗਏ ਆ। ਤੇ ਹੁਣ ਦੇਖਦੇ ਆ ਇੱਥੇ ਪਾਣੀ ਦਾ ਕੀ, ਕਿੰਨਾ ਕੁ ਪਾਣੀ ਆ। ਸਾਡੀ ਭਾਜੀ ਹੁਣ ਨਾ ਹੋਈ ਗੱਲ, ਜਿਹੜੇ ਭਾਜੀ ਹੁਣੀ ਰਸਤੇ 'ਚ ਮਿਲੇ ਨਾ ਸਾਨੂੰ, ਉਹ ਉਹਨਾਂ ਨੇ ਉਹਨੇ ਦੱਸਿਆ ਸਾਨੂੰ ਸਾਰਾ। ਤੇ ਇਹ ਜਿੱਦਾਂ ਆਪਣਾ ਝੁਆਲ ਵਾਲਾ ਡੈਮ ਸੀਗਾ ਨਾ, ਇੱਥੇ ਪੌੜੀਆਂ ਬਹੁਤ ਪੌੜੀਆਂ, ਉਹ ਜਿੱਥੇ ਭਾਜੀ ਹੁਣੀ ਆ ਨਾ, ਉਹ ਤੋਂ ਥੱਲੇ ਬਹੁਤ ਜ਼ਿਆਦਾ ਪੌੜੀਆਂ ਸੀਗੀਆਂ, ਯਾਨੀ ਕਿ ਉਹ ਪੌੜੀਆਂ ਪੂੜੀਆਂ ਸਾਰੀਆਂ ਹੀ ਢੱਕ ਹੋ ਗਈਆਂ ਆ। ਤੇ ਇਹ ਵੀ ਡੈਮ ਕਾਫੀ ਵੱਡਾ, ਉਹ ਦੇਖੋ ਉੱਥੋਂ ਪਿੱਛੇ ਨੂੰ ਕਾਫੀ ਆ। ਉਹ ਜਿਹੜਾ ਤਕਰੀਬਨ ਉਹ ਪਾਣੀ ਛੱਡਿਆ ਹੋਇਆ ਹੈ ਨਾ, ਉਹ ਜਿਹੜਾ ਚੋਅ ਦੇ ਵਿੱਚ ਦਿਖਾਇਆ, ਮੇਰੇ ਹਿਸਾਬ ਨਾਲ ਆਹੀ ਡੈਮ ਦੇ ਵਿੱਚ ਓਵਰਫਲੋ ਵਾਲਾ ਹੀ ਜਾਂਦਾ ਹੈ, ਉਹ ਛੱਡਿਆ ਹੋਇਆ ਆ। ਤੇ ਪਾਣੀ ਇੱਥੇ ਵੀ ਆਹ ਦੇਖ ਲਓ, ਆਹ ਕਾਫੀ ਯਾਨੀ ਕਿ ਬੂਟੀਆਂ ਥੱਲੇ ਸੀਗੀਆਂ, ਐਨ ਉੱਪਰ ਸੀ, ਭਾਜੀ ਹੁਣੀ ਦੱਸਦੇ ਸੀਗੇ। ਤੇ ਹੁਣ ਐਨ ਹੀ ਪਾਣੀ ਦੇ ਵਿੱਚ ਹੀ ਵੜ ਗਈਆਂ ਸਾਰੀਆਂ।
ਹੈ ਦੇਖੋ ਕਿੱਡਾ ਵੱਡਾ ਹੈ, ਇੱਥੋਂ ਦੇਖ ਲਓ ਕਿੱਡਾ ਵੱਡਾ, ਤੇ ਉਹ ਉੱਥੋਂ ਜਿਹੜਾ ਉਹ ਆ ਨਾ ਮੇਨ ਰਸਤਾ, ਉਧਰ ਨੂੰ ਵੀ ਕਿੱਡਾ ਹੀ ਵੱਡਾ ਇਹ। ਤੇ ਤੁਹਾਨੂੰ ਮੈਂ ਇੱਧਰਲੀ ਸਾਈਡ ਦਿਖਾਉਣਾ, ਫਿਰ ਤੁਹਾਨੂੰ ਅੰਦਾਜ਼ਾ ਹੋਣਾ ਡੂੰਘਾਈ ਦਾ। ਇਹ ਆਹ ਦੇਖੋ, ਇੱਧਰ ਦੇਖੋ ਕਿੰਨਾ ਨੀਵਾਂ ਆ, ਬਹੁਤ ਥੱਲੇ ਆਹ, ਬਹੁਤ ਥੱਲੇ। ਉਹ ਦੇਖੋ ਭਾਜੀ ਤੁਰੇ ਆਉਂਦੇ ਕਿੰਨੇ ਕੁ ਲੱਗਦੇ ਆ। ਤੇ ਇੱਧਰਲੀ ਸਾਈਡ ਦੇਖੋ ਕਿੰਨਾ ਪਾਣੀ ਆ। ਆਹ ਲਓ, ਪਾਣੀ ਤਾਂ ਐਨ ਝੁਆਲ ਡੈਮ ਸੇਮ, ਜਿੱਦਾਂ ਝੁਆਲ ਡੈਮ ਆ ਨਾ, ਉਹੀ ਸੇਮ ਇੱਥੇ ਆ। ਤੇ ਸਾਨੂੰ ਕਈ ਕਿੰਨੇ ਭਾਜੀ ਹੁਣਾਂ ਦੇ ਕਮੈਂਟ ਆਏ, ਮੈਸੇਜ ਆਏ ਕਿ ਭਾਜੀ ਮਹਿੰਗਰੋਵਾਲ ਵਾਲੇ ਡੈਮ ਤੇ ਵੀ ਜਾ ਕੇ ਆਇਓ, ਅਸੀਂ ਤੁਹਾਡੇ ਕਰਕੇ ਇਸ ਕਰਕੇ ਆਏ ਸੀਗੇ। ਪਰ ਜਦੋਂ ਆਏ ਅਸੀਂ ਦੇਖਿਆ ਰਸਤੇ ਇੱਥੇ ਬਿਲਕੁਲ ਹੀ ਰਸਤੇ ਦਾ ਖਰਾਬ ਹੋ ਗਿਆ ਯਾਰ। ਉਹ ਮੇਨ ਰਸਤਾ ਇਹਨਾਂ ਦਾ ਤੱਖਣੀ ਪਿੰਡ ਨੂੰ ਜਾਣ ਵਾਲਾ, ਉਹ ਸਾਰਾ ਹੀ ਖਰਾਬ ਹੋ ਗਿਆ ਆ। ਉੱਥੇ ਐਕਟਿਵਾ ਫਸੀਆਂ ਸੀਗੀਆਂ ਤੇ ਉੱਥੇ ਤਾਂ ਚਲੋ ਬੰਦੇ ਕਾਫੀ ਸੀਗੇ, ਕਢਵਾ ਲਈਆਂ। ਫਿਰ ਜਦੋਂ ਅਸੀਂ ਇੱਧਰਲੀ ਸਾਈਡ ਡੈਮ ਨੂੰ ਆਏ, ਰਸਤੇ ਦੇ ਵਿੱਚ ਇੱਕ ਹੋਰ ਭਾਜੀ ਸੀਗੇ, ਜਿਹੜੀ ਹੁਣ ਅਸੀਂ ਲਾਸਟ ਕਲਿੱਪ ਲਈ ਨਾ, ਉਹ ਮੇਰੇ ਨਾਲ ਦੇ ਬਿੱਲੇ ਨੇ ਜਦੋਂ ਐਕਟਿਵਾ ਕਢਵਾਈ ਆ, ਉੱਥੇ ਤਾਂ ਯਾਰ ਕੋਈ ਸੀਗਾ ਵੀ ਨਹੀਂ, ਭਾਜੀ ਇਕੱਲਾ ਹੀ ਐਕਟਿਵਾ 'ਚ ਫਸਿਆ ਸੀ। ਉੱਦਾਂ ਦੀ ਜਗ੍ਹਾ ਤੇ ਕੋਈ ਇਕੱਲਾ ਬੰਦਾ ਰਾਤ ਬਰਾਤੇ ਫਸ ਜਾਵੇ ਤਾਂ ਕੀ ਕਰੂਗਾ ਯਾਰ? ਤੇ ਗੱਡੀ ਲੈ ਕੇ ਯਾਰ ਆ ਮੈਂਗਰੋਵਾਲ ਵਾਲੀ ਸਾਈਡ ਨੂੰ ਤੋਂ ਤੱਖਣੀ ਵੱਲ ਨੂੰ ਨਾ ਹੀ ਆਇਓ ਗੱਡੀ ਵਗੈਰਾ ਲੈ ਕੇ, ਤਾਂ ਮੋਟਰਸਾਈਕਲ ਤਾਂ ਫੇਰ ਵੀ ਸਾਈਡ ਵਗੈਰਾ ਤੋਂ ਥੋੜਾ ਬਹੁਤ ਨਿਕਲ ਜਾਂਦਾ ਆ। ਸਾਰੇ ਡੈਮਾਂ ਦਾ ਯਾਰ ਔਖਾ ਹੀ ਹੋ ਗਿਆ ਹੁਣ। ਅਸੀਂ ਹੁਣ ਇੱਥੇ ਦੇਖਦੇ ਸੀਗੇ ਤੇ ਉਹ ਭਾਜੀ ਹੁਣੀ ਤਾਂ ਚੱਲ ਗਏ ਤੇ ਸਾਨੂੰ ਮਿਲੇ ਆ ਅੰਕਲ ਜੀ, ਤੇ ਉਹਨਾਂ ਨੂੰ ਪੁੱਛਦੇ ਆ। ਅੰਕਲ ਜੀ, ਇਹ ਹਜੇ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ ਕਿ ਜ਼ਿਆਦਾ ਠੀਕ ਆ?
ਬਸ ਬਰਾਬਰੀ ਤੇ ਹੈ, ਜੋ ਇਹਦੀ ਕੈਪੈਸਿਟੀ ਹੈ ਉਹਦੇ ਬਰਾਬਰ ਹੈ।
ਅੱਛਾ ਜੀ, ਹਜੇ ਚਲੋ ਕੈਪੈਸਿਟੀ ਦੇ ਉੱਤੇ ਹੀ ਆ।
ਇੰਨਾ ਖਤਰੇ ਦਾ ਕੋਈ ਉਹਦੇ ਤੇ ਉਹ ਨਹੀਂ ਹੈ ਪ੍ਰਭਾਵ।
ਅੱਛਾ ਜੀ।
ਪਾਣੀ ਛੱਡਦੇ ਹੈਗਾ, ਜਾ ਰਿਹਾ ਪਾਣੀ, ਥੋੜਾ ਉਹ ਨਿਕਾਸੀ ਹੈ।
ਹਾਂਜੀ। ਅੱਛਾ ਜੀ।
ਬਾਕੀ ਅੱਗੇ ਬਾਰਿਸ਼ ਦੇ ਉੱਤੇ ਆ, ਅਮੂਮਨ ਕਿਤੇ ਬੱਦਲ ਫਟ ਜਾਏ ਅਚਾਨਕ ਕਿਤੇ ਜ਼ਰੂਰਤ ਸੇ ਜ਼ਿਆਦਾ ਰਾਤ ਨੂੰ, ਤਾਂ ਹੋ ਸਕਦਾ ਥੱਲੇ ਕੋਈ ਨੁਕਸਾਨ ਦੇਵੇ, ਨਹੀਂ ਤਾਂ ਫਿਲਹਾਲ ਯਾਨੀ ਕਿ ਕੋਈ ਉਹ ਨਹੀਂ।
ਹਾਂਜੀ। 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 ਹਾਂਜੀ, ਠੀਕ ਆ। ਹਜੇ ਤਾਂ ਚਲੋ ਲੈਵਲ ਦੇ ਉੱਤੇ ਹੀ ਆ, ਇੰਨਾ ਡਰ ਨਹੀਂ ਹੈਗਾ। ਬਸ ਜੇ ਮੀਂਹ ਹੁਣ ਨਾ ਹੀ ਪੈਣ ਤਾਂ ਵਧੀਆ ਗੱਲ ਆ। ਸਾਰੇ ਡੈਮ ਤਕਰੀਬਨ ਪੂਰੇ ਹੀ ਅਸੀਂ ਅੰਕਲ ਜੀ ਝੁਆਲ, ਸਲੇਰਮ, ਸਲੇਰਨ ਡੈਮ, ਪੌਂਗ ਡੈਮ, ਕੱਲ ਅਸੀਂ ਭਾਖੜਾ ਡੈਮ ਜਾ ਕੇ ਆਏ। ਭਾਖੜਾ ਡੈਮ ਵੀ ਅੱਠ ਫੁੱਟ ਦਾ ਰਹਿ ਗਿਆ ਉੱਥੋਂ ਪਾਣੀ ਦਾ ਸਤਰ।
ਹਾਂ, ਉਹ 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 ਹੈਗੇ ਨੇ, ਉਹ ਦੇਖੋ ਉਹ ਤਾਂ ਹੈਗੇ ਬ- ਬਿਜਲੀ ਪ੍ਰੋਜੈਕਟ ਵੱਡੇ।
ਹਾਂਜੀ। ਹਾਂਜੀ।
ਇਹ ਜਿਹੜੇ ਡੈਮ ਨੇਗੇ ਕੰਢੀ ਏਰੀਏ ਦੇ, ਸ਼ਿਵਾਲਿਕ ਪਹਾੜੀਆਂ 'ਚ ਛੋਟੇ ਡੈਮ, ਇੱਕ ਪਾਣੀ ਦੀ ਉਸਾਰੀ ਨੂੰ ਇੱਕ ਦੋ ਪਿ- ਪਿੰਡਾਂ ਨੂੰ ਯਾਨੀ ਕਿ ਜਿਹੜਾ ਪਾਣੀ ਇਹਨਾਂ ਦਾ ਉਹ ਲੱਗਦਾ ਖੇਤੀਬਾੜੀ ਨੂੰ।
ਹਾਂਜੀ। ਕਿ ਆ ਇੱਥੇ ਵੀ ਖੇਤੀਬਾੜੀ ਦਾ ਇਹੀ ਲੱਗਦਾ?
ਇਹ ਖੇਤੀਬਾੜੀ ਨੂੰ ਲੱਗਦਾ ਪਾਣੀ।
ਇੱਧਰ ਤਕਰੀਬਨ ਆਪਣੇ ਜਿੰਨੇ ਕੁ ਡੈਮ ਆ ਨਾ, ਉਹ ਸਾਰੇ ਖੇਤੀਬਾੜੀ ਨੂੰ ਇੱਥੋਂ ਡੈਮਾਂ ਦੇ ਵਿੱਚ ਹੀ ਪਾਣੀ ਲੱਗਦਾ। ਸਲੇਰਨ ਡੈਮ ਸਾਡਾ ਹੋ ਗਿਆ, ਝੁਆਲ ਡੈਮ, ਤੇ ਇੱਧਰੋਂ ਅੱਟ।
ਜਮਸਾਲ ਡੈਮ ਹੈ ਇਹ।
ਹਾਂਜੀ, ਇਹ ਕਾਫੀ ਵੱਡਾ ਆ। ਪਿੱਛੇ ਨੂੰ ਅੰਕਲ ਜੀ ਕਿੰਨਾ ਕੁ ਹੈ ਹਜੇ?
ਇਹ ਤਕਰੀਬਨ ਇੱਥੋਂ ਤਿੰਨ ਕਿਲੋਮੀਟਰ ਰਾਈਟ ਸਾਈਡ ਹੈ ਤਾਂ ਡੇਢ ਕਿਲੋਮੀਟਰ ਲੈਫਟ ਸਾਈਡ ਹੈ।
ਅੱਛਾ ਜੀ, ਲਓ ਜੀ, ਤਿੰਨ ਕਿਲੋਮੀਟਰ ਇੱਧਰ ਨੂੰ ਆ ਉਸ ਤੋਂ ਬਾਅਦ ਵੀ, ਤੇ ਡੇਢ ਕਿਲੋਮੀਟਰ ਇੱਧਰ ਆ। ਕਾਫੀ ਵੱਡਾ ਡੈਮ ਆ ਇਹ, ਕਾਫੀ ਵੱਡਾ ਆ ਇਹ।
ਇਹ ਦੇਖੋ, ਰਾਈਟ ਰਾਈਟ ਖੱਡ ਜੋ ਹੈ, ਇਹਦੇ ਅੱਗੇ ਅੱਗੇ ਤਿੰਨ ਚਾਰ ਮੁਹੱਲੇ ਪੈਂਦੇ ਸੀਗੇ, ਮੁਹੱਲਾ ਚੌਂਕੜੀਆਂ, ਮਹੂਆਂ ਵਾਲੀ, ਕਾਹੀਵਾਲ, ਮੰਦੋਲੀ, ਲੰਬੀ, ਇਸ ਖੱਡ ਦੇ ਉੱਤੇ ਆਬਾਦੀ ਸੀਗੀ ਰਾਈਟ ਸਾਈਡ ਤੇ।
ਅੱਛਾ ਜੀ। ਹਾਂਜੀ। ਅੱਛਾ, ਇੱਧਰ ਆਬਾਦੀ ਸੀਗੀ ਪਹਿਲਾਂ?
ਬਹੁਤ ਜ਼ਿਆਦਾ ਆਬਾਦੀ ਸੀ, ਇਹ ਡੈਮ ਕਰਕੇ ਉੱਪਰੋਂ ਉੱਠੀ ਆਬਾਦੀ।
ਹਾਂਜੀ।
ਇੱਧਰ ਲੈਫਟ ਸਾਈਡ ਤੇ ਜਿਹੜਾ ਇਹ ਠੰਡਾ ਸੂੜਾ ਮਲੋਟ ਪਿੰਡ ਪੈ ਜਾਂਦਾ।
ਅੱਛਾ ਜੀ।
ਤੇ ਇਸ ਦੇ ਵਿੱਚ ਵੀ ਆਬਾਦੀ ਅੱਜ ਤੱਕ ਵੀ ਆਬਾਦੀ ਹੈ ਉੱਪਰ।
ਅੱਛਾ, ਇੱਧਰ ਆਬਾਦੀ ਹੈਗੀ ਆ
ਇਸ ਦੇ ਵਿੱਚ ਵੀ ਆਬਾਦੀ ਘੱਟੋ ਘੱਟ ਸੌ ਵੋਟ ਹੈਗੀ ਆ ਉੱਪਰ।
ਅੱਛਾ ਜੀ।
ਇਸ ਦੇ ਉੱਤੇ ਅੱਜ ਤੱਕ ਹੁਣ ਛੱਬੀ ਸਤਾਈ ਵੋਟਾਂ ਅਜੇ ਤੱਕ ਵੀ ਹੈਗੀਆਂ। ਜਿਹੜੇ ਗਰੀਬ ਲੋਕ ਹੈਗੇ ਉਹ ਅੱਜ ਉੱਪਰ ਹੀ ਬੈਠੇ ਨੇਗੇ।
ਹਾਂਜੀ।
ਉਹਨਾਂ ਨੂੰ ਆਉਣ ਜਾਣ ਦਾ ਸਾਧਨ ਜਿਹੜਾ ਬੜਾ ਕਠਿਨਾਈ ਹੈ।
ਹਾਂਜੀ।
ਲੇਕਿਨ ਥੋੜਾ ਮਤਾ ਪੰਚਾਇਤ ਦੀ ਤਰਫੋਂ ਜਾਂ ਕਿਤੇ ਪਗਡੰਡੀਆਂ ਬਣਾ ਕੇ ਤੇ ਉਹ ਲੋਕੀ ਥੱਲੇ ਆਉਂਦੇ ਜਾਂਦੇ ਆ।
ਅੱਛਾ।
ਉਹਨਾਂ ਨੂੰ ਔਖਾ, ਯਾਨੀ ਕਿ ਜ਼ਿਆਦਾਤਰ ਲੋਕਾਂ ਦਾ ਉਹਨਾਂ ਦਾ ਹਿਮਾਚਲ ਨਾਲ ਸੰਪਰਕ ਹੈ।
ਹਾਂਜੀ, ਔਖਾ ਹੀ ਆ। ਹਾਂਜੀ।
ਹਿਮਾਚਲ ਨੂੰ ਉਧਰ, ਇੱਧਰ ਨੂੰ ਯਾਨੀ ਕਿ ਦੂਰ ਹੈ।
ਠੀਕ ਆ।
ਤਕਰੀਬਨ ਇੱਥੋਂ ਇਹ ਰਾਈਟ ਖੱਡ ਜਿਹੜੀ ਹੈ, ਇਸ ਖੱਡ ਤੋਂ ਤਕਰੀਬਨ ਅੱਠ ਕਿਲੋਮੀਟਰ ਅੱਗੇ ਬਾਰਡਰ ਲੱਗ ਜਾਂਦਾ ਹਿਮਾਚਲ ਦਾ।
ਹਿਮਾਚਲ ਦਾ। ਅੱਛਾ ਜੀ।
ਇਧਰੋਂ ਵੀ ਯਾਨੀ ਕਿ ਤਕਰੀਬਨ ਸਾਢੇ ਸੱਤ ਅੱਠ ਕਿਲੋਮੀਟਰ ਦੇ ਵਿੱਚ ਜਾ ਕੇ ਬਾਰਡਰ ਲੱਗ ਜਾਂਦਾ। ਇਸ ਤਰਫ ਅੱਗੇ ਪੈਂਦਾ ਗਨਾਰੀ ਤੇ ਨੰਗਲ ਪਿੰਡ, ਔਰ ਇਸ ਤਰਫ ਪੈ ਜਾਂਦਾ ਯਾਨੀ ਕਿ ਸੰਘੜਈ, ਅਮੋਟਾ, ਆਹ ਦੋ ਪਿੰਡ ਲੱਗ ਜਾਂਦਾ, ਨਾਲ ਗਗਰੇਟ ਲੱਗ ਜਾਂਦਾ।
ਠੀਕ ਹੈ। ਹਾਂਜੀ। ਮੋਟਾ ਫੇਰ ਮੋਟਾ ਤਾਂ। ਅੱਛਾ, ਇਹ ਤਾਂ ਫਿਰ ਆਹ ਲੱਗ ਗਿਆ, ਇਹ ਤਾਂ ਗਗਰੇਟ ਦੇ ਨਾਲ ਹੀ ਲੱਗ ਗਿਆ ਜਾ ਕੇ।
ਆ ਉਹ ਜਿਹੜੀ ਇਹ ਪਿਛਲੇ ਬੈਕ ਸਾਈਡ ਤੇ ਇੱਕ ਖੱਡ ਜਾਂਦੀ ਹੈਗੀ, ਉਸ ਦਾ ਉਹ ਡੈਮ ਨਹੀਂ ਹੈ ਉਹਦੇ ਤੇ, ਉਹ ਪੂਰਾ ਗਗਰੇਟ ਦਾ ਨਾਰੀ ਦਾ ਪਾਣੀ ਜਿਹੜਾ ਉਹਦੇ 'ਚ ਆਉਂਦਾ।
ਅੱਛਾ ਜੀ।
ਇਹ ਜਿਹੜਾ ਪਾਣੀ ਹੈ ਇਹਦੇ ਵਿੱਚ ਇਹ ਦੋ ਖੱਡਾਂ ਦਾ ਰੋਕ ਕੇ ਤੇ ਡੈਮ ਬਣਾਇਆ ਗਿਆ। ਇਸ ਜਗ੍ਹਾ ਦਾ ਨਾਂ ਹੈਗਾ ਦਾਮਸਾਲ, ਉਹ ਦਾਮਸਾਲ ਡੈਮ ਇਸ ਦੇ ਨਾਂ ਤੇ ਹੈ।
ਗਾਂ ਸਰ।
ਵੈਸੇ ਪਿੰਡ ਮਹਿੰਗਰੋਵਾਲ ਹੈ।
ਠੀਕ। ਹਾਂਜੀ, ਠੀਕ ਹੈ ਜੀ।
ਇਹਦੇ ਲੈਫਟ ਸਾਈਡ ਨੂੰ ਇੱਧਰ ਮਲੋਟ ਪਿੰਡ ਪੈ ਜਾਂਦਾ ਹੈ, ਰਾਈਟ ਤੇ ਪੂਰਾ ਮਹਿੰਗਰੋਵਾਲ ਹੈ।
ਮੈਂਗਰੋ ਵਾਲੀ। ਚਲੋ ਅਸੀਂ ਨਹੀਂ ਤਾਂ ਇੰਨਾ ਕੀ ਘੁੰਮ ਕੇ ਪਾਣੀ ਦੇਖ ਕੇ ਚੱਲ ਜਾਣਾ ਸੀ, ਉਹ ਤੁਸੀਂ ਮਿਲ ਗਏ ਸਾਨੂੰ, ਇੰਨਾ ਕੁਝ ਦੱਸਿਆ ਤਾਂ ਪਤਾ ਲੱਗ ਗਿਆ, ਨਹੀਂ ਤਾਂ ਅਸੀਂ ਤਕਰੀਬਨ ਪਾਣੀ ਦਾ ਸਤਰ ਹੀ ਦੇਖ ਕੇ ਚੱਲ ਜਾਣਾ ਸੀਗਾ ਇੱਥੋਂ।
ਇਹ ਪਾਣੀ ਦਾ ਸਾਧਨ ਪਹਿਲੇ ਇਹਦੇ ਚ ਪਾਣੀ ਕੋਈ ਗਵਰਨਮੈਂਟ ਦੀ ਸਕੀਮ ਆਈ ਹੈ ਕਿ ਇਹਨਾਂ ਨੂੰ ਡੈਮਾਂ ਨੂੰ ਖਾਲੀ ਕਰਕੇ ਇਹਨਾਂ ਵਿੱਚੋਂ ਮੰਡ ਜਿਹੜਾ ਕੱਢਿਆ ਜਾਵੇ।
ਹਾਂਜੀ, ਉਹ ਝੁਆਲ ਦਾ ਆਪਣੇ ਦਾ ਕਰਦੇ ਪਏ।
ਝੁਆਲ ਦਾ ਤਾਂ ਕੱਢ ਦਿੱਤਾ, ਇਸ ਦਾ ਵੀ ਯਾਨੀ ਕਿ ਸਰਵਾ ਉਹਨਾਂ ਨੇ ਕੀਤਾ ਅਲੱਗ ਆ ਕੇ, ਜਿਹੜੇ ਠੇਕੇਦਾਰ ਨੇ ਕਿਤੇ ਠੇਕਾ ਲਿਆ, ਗਰਮੀਆਂ ਨੂੰ ਖਾਲੀ ਕਰਾ ਦਿੱਤਾ ਸੀ।
ਹਾਂਜੀ।
ਇਹ ਤਕਰੀਬਨ ਇਹਦੇ ਵਿੱਚ ਥੋੜਾ ਪਾਣੀ ਰਹਿ ਗਿਆ ਸਾ, ਤਕਰੀਬਨ ਦੋ ਸੌ ਮੀਟਰ ਇੱਧਰ ਤਾਂ ਦੋ ਸੌ ਮੀਟਰ ਇੱਧਰ।
ਅੱਛਾ ਜੀ।
ਇਹ ਤਕਰੀਬਨ ਇੱਥੇ ਗੱਭੇ ਆ ਚਾਰ ਫੁੱਟ ਪਾਣੀ ਥਾ। ਇਹ ਜਿਹੜੀ ਇਹ ਖੱਡਾਂ ਆਈਆਂ ਨੇਗੀਆਂ, ਇੱਥੇ ਤਕਰੀਬਨ ਚਾਲੀ ਫੁੱਟ ਪਾਣੀ ਹੈ, ਵੀਹ ਫੁੱਟ ਇਸ ਟਾਈਮ, ਇਸ ਲਈ ਸੱਠ ਤੇ ਪੈਂਹਠ ਫੁੱਟ ਪਾਣੀ ਹੋਣਾ ਇੱਥੇ।
ਸਾਡੇ ਵੀ ਸਲੇਰਨ ਵਾਲਾ ਨਾ ਪੂਰਾ ਰਸਤਾ ਬਣ ਗਿਆ ਸੀ ਡੈਮ ਤੱਕ, ਵੱਡਾ ਵਧੀਆ ਰਸਤਾ ਬਣਾਇਆ। ਜਦੋਂ ਉਹਦਾ ਟਾਈਮ ਆਇਆ, ਝੁਆਲ ਖਤਮ ਹੋ ਕੇ ਸਲੇਰਨ ਨੂੰ ਲੱਗੇ ਆ ਛੇੜਨ, ਉਦੋਂ ਹੀ ਮੀਂਹ ਲੱਗ ਪਿਆ, ਉਹ ਰਹਿ ਗਿਆ ਫੇਰ ਇੱਦਾਂ ਹੀ।
ਹਾਂ,
ਹੁਣ ਤਾਂ ਕਿੱਥੋਂ ਇਹ ਮੈਨੂੰ ਲੱਗਦਾ ਹੋਣੇ ਤਾਂ ਅਗਲੇ ਸਾਲ ਹੀ ਹੋਊਗਾ ਇਹ।
ਇਹ ਕਿਉਂ ਖੇਤੀ ਨੂੰ ਪਾਣੀ ਬਹੁਤ ਪਾਈਪਾਂ ਦੇ ਜ਼ਰੂਰ ਇਹ ਗਵਰਨਮੈਂਟ ਨੇ ਉਹ ਲਾਤਾ।
ਹਾਂਜੀ।
ਹੁਣ ਖੇਤਾਂ ਯਾਨੀ ਕਿ ਅੱਗੇ ਡੇਢ ਪਿੰਡ ਨੂੰ ਲੱਗਦਾ ਸੀ, ਹੁਣ ਯਾਨੀ ਕਿ ਤਿੰਨ ਤਿੰਨ ਪਿੰਡਾਂ ਨੂੰ ਪਾਣੀ ਪਾਈਪਾਂ ਲਾ ਕੇ ਦੇਣੀ ਸ਼ੁਰੂ ਕਰਤੀਆਂ।
ਅੱਛਾ ਜੀ। ਹਾਂਜੀ।
ਪਾਣੀ ਹੈ ਗਰਮੀਆਂ ਦੀ ਕੈਪੈਸਿਟੀ ਜਿਹੜੀ ਕਣਕ ਜਿੱਲੇ ਬੀਜਣੀ ਆ, ਹੁਣ ਆਲੂਆਂ ਦਾ ਸੀਜ਼ਨ ਆ ਗਿਆ, ਕਣਕ ਆ ਗਈ, ਉਸ ਦੇ ਵਿੱਚ ਹੀ ਯਾਨੀ ਕਿ ਪਾਣੀ ਜਿਹੜਾ ਇਹ ਗਰਮੀਆਂ ਤੱਕ ਖਤਮ ਹੋ ਜਾਂਦਾ, ਕਿਉਂਕਿ ਖੇਤੀ ਨੂੰ ਪਾਣੀ ਕਾਫੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ, ਖੇਤੀ ਨੂੰ ਤਾਂ।
ਬੰਜਰ ਜ਼ਮੀਨਾਂ ਦੀਆਂ ਲੋਕਾਂ ਨੂੰ ਸਾਧਨ ਪਾਣੀ ਦਾ ਅੱਛਾ ਯਾਨੀ ਕਿ ਹੋ ਗਿਆ।
ਹਾਂਜੀ, ਇੱਕ ਇੱਧਰ ਆਪਣੇ ਜ਼ਮੀਨਾਂ ਵੀ ਰੇਤਲੀਆਂ ਆ।
ਰੇਤਲੀਆਂ ਜ਼ਮੀਨਾਂ ਨੇਗੀਆਂ।
ਇੱਧਰ ਤਕਰੀਬਨ ਸਾਡੇ ਮਹਿੰਗਰੋਵਾਲ ਹੋ ਗਿਆ, ਝੁਆਲ, ਸਲੇਰਨ, ਇੱਧਰ ਸਾਡੇ ਪਿੰਡ ਹੈਗੇ ਛੋਟੇ ਛੋਟੇ ਖੇਤ ਵੀ, ਜਿੱਦਾਂ ਐਡੇ ਵੱਡੇ ਨਹੀਂ ਹੈਗੇ ਜਿੱਦਾਂ ਆਪਾਂ ਜਲੰਧਰ ਮੋਗੇ ਵਾਲੀ ਸਾਈਡ ਚੱਲ ਜਾਈਏ ਨਾ, ਇੱਦਾਂ ਇੱਧਰ ਵੱਡੇ ਖੇਤ ਨਹੀਂ ਹੈਗੇ, ਛੋਟੇ ਛੋਟੇ ਖੇਤ ਆ। ਤੇ ਪਾਣੀ ਤਕਰੀਬਨ ਸਾਨੂੰ ਡੈ- ਅਸੀਂ ਡੈਮਾਂ ਦਾ ਹੀ ਲਾਉਂਦੇ ਆ ਜੀ ਸਾਰੇ।
ਇਹ ਸ਼ਿਵਾਲਿਕ ਏਰੀਆ, ਸ਼ਿਵਾਲਿਕ ਪਹਾੜੀ ਏਰੀਆ ਪੰਜਾਬ ਦਾ ਇਹ, ਇਸ ਦੇ ਵਿੱਚ ਯਾਨੀ ਕਿ ਇਹੀ ਹੈ, ਛੋਟੇ ਖੇਤ ਹਨਗੇ, ਕਿੱਲੇ ਦਾ ਕਿਤੇ ਹੈ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜਾ ਪਹਾੜੀ ਏਰੀਆ ਜਿਹਦੇ ਵਿੱਚ ਤਕਰੀਬਨ ਕੋਈ ਵੀਹ ਮਰਲੇ ਦਾ, ਕ- ਕਨਾਲ ਦਾ, ਕੋਈ ਚਾਰ ਕਨਾਲ ਦਾ, ਕੋਈ ਤਿੰਨ ਕਨਾਲ ਦਾ, ਇੱਦਾਂ ਦੀਆਂ ਛੋਟੇ ਛੋਟੀਆਂ ਉਹ ਹੈਗੀਆਂ।
ਹਾਂਜੀ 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 ਇੱਧਰ ਹਾਂਜੀ ਉਹੀ ਇੱਦਾਂ ਹੀ ਆ।
ਭਾਈ ਤਕਰੀਬਨ ਥੱਲੇ ਜਿੱਥੇ ਪਾਣੀ ਲੱਗਦਾ ਉੱਥੇ ਕਿੱਲੇ ਕਿੱਲੇ ਦਾ, ਦੋ ਕਿੱਲੇ ਦਾ ਖੱਤਾ ਹੈਗਾ।
ਠੀਕ।
ਔਰ ਕੰਢੀ ਏਰੀਆ ਤਕਰੀਬਨ ਰੇਤਾ ਆ ਸਾਰਾ, ਰੇਤੀਲੇ 'ਚ ਪਾਣੀ ਜਿਹੜਾ ਇਹਦੇ ਵਾਸਤੇ ਜਨਾਂ ਵੇਲੇ ਕਿ ਪਬਲਿਕ ਵਾਸਤੇ ਬੜਾ ਨੁਕਸਾਨਦੇਹ ਹੋਏ।
ਹਾਂਜੀ, ਰੇਤਾ ਹੀ ਆ, ਹਾਂਜੀ ਇੱਧਰ।
ਜਿਹੜੀਆਂ ਆਬਾਦੀਆਂ ਉੱਠੀਆਂ ਉਹਨਾਂ ਦਾ ਹਜੇ ਤੇ ਕੋਈ ਅਹ, ਗੁਜ਼ਰ ਨਹੀਂ ਹੋਇਆ, ਯਾਨੀ ਕਿ ਜ਼ਿਆਦਾ ਬਰਬਾਦੀ ਹੋਈ।
ਹਾਂਜੀ ਹਾਂਜੀ
ਬਾਕੀ ਠੀਕ ਹੈ, ਪਾਣੀ ਦਾ ਗਵਰਨਮੈਂਟ ਦਾ ਸਾਧਨ ਹੈ ਅੱਛਾ।
ਹਾਂਜੀ, ਚਲੋ ਆਹ ਤਾਂ ਚਲੋ ਸਰਕਾਰ ਨੇ ਬਹੁਤ ਵਧੀਆ ਕੀਤਾ ਹੋਇਆ ਡੈਮ ਬਣਾ ਕੇ। ਕਾਫੀ ਡੈਮ ਬਣੇ ਹੋਏ ਆ ਸਾਡੇ ਇੱਧਰ, ਛੋਟੇ ਛੋਟੇ, ਛੋਟੇ ਨਹੀਂ ਕਹਿ ਸਕਦੇ ਆਪਾਂ, ਬ- ਚਲੋ ਵੱਡਿਆਂ ਦੇ ਮੁਕਾਬਲੇ ਛੋ- ਹਾਂ ਹਾਂਜੀ ਹਾਂਜੀ ਆਹ ਦੇਖ ਲਓ, ਤਿੰਨ ਤਾਂ ਤਿੰਨ ਚਾਰ ਤਾਂ ਅਸੀਂ ਕਵਰ ਕਰ ਦਿੱਤੇ ਆ, ਘੱਟੋ ਘੱਟ ਸੱਤ ਅੱਠ ਕੁ ਡੈਮ ਹੈਗੇ ਹੀ ਆ ਇੱਥੇ।
ਘੱਟੋ ਘੱਟ ਸੱਤ ਹੋਣੇ ਕੰਢੀ ਏਰੀਏ HOSHIARPUR ਚ। ਅੱਗੇ ਢੋਲਵਾ ਡੈਮ ਹੈ, ਫਿਰ ਅ, ਧਰੂੜ ਡੈਮ ਹੈ, ਮਣੋਤੇ ਡੈਮ ਹੈ, ਇਹ ਅ, ਪਿੱਛੇ ਤੁਸੀਂ ਅ, ਸਲੇਰਨ ਡੈਮ, ਚੌਹਾਲ ਡੈਮ, ਅ, ਬਿਸ਼ੋਈ ਡੈਮ, ਇਹਦੇ ਯਾਨੀ ਕਿ ਤਕਰੀਬਨ ਸੱਤ ਕੁ ਡੈਮ ਹੈਗੇ ਹੀ ਆ ਇਹਦੇ ਤੇ।
ਹਾਂਜੀ, ਢੋਲਵਾ। ਹਾਂਜੀ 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 ਹੈਗੇ ਹੈਗੇ ਇੰਨੇ ਕੁ ਤੇ
ਵੱਡੇ ਇਹੀ ਹੈ ਜ਼ਿਆਦਾ ਢੋਲਵਾ ਇੱਕ ਤੇ ਇਹ ਡਮਸਾਲ ਡੈਮ ਮਹਿਰੋਵਾਲ ਦਾ, ਇਹਨਾਂ 'ਚ ਪਾਣੀ ਕਾਫੀ ਹੈ, ਦੋਹੇ ਵੱਡੇ ਡੈਮ ਹੈ।
ਹਾਂਜੀ ਮੈਂਗਰੋਵਾਲ ਦਾ। ਹਾਂਜੀ, ਠੀਕ ਹੈ। ਅੰਕਲ ਜੀ ਨੇ ਦੱਸਿਆ ਸਾਨੂੰ, ਕਾਫੀ ਗੱਲਾਂ ਕੀਤੀਆਂ ਹੋਈਆਂ ਅੰਕਲ ਜੀ ਦੇ ਨਾਲ ਵੀ। ਤੇ ਅੰਕਲ ਜੀ ਕਹਿੰਦੇ ਪੁਰਾਣੀ ਜਿਹੜੀ ਆਬਾਦੀ ਆ ਨਾ, ਕੁਛ ਕੁ ਲੋਕ ਉੱਧਰ ਰਹਿੰਦੇ ਆ ਹਜੇ ਵੀ। ਤੇ ਉਹ ਕਹਿੰਦੇ ਦੇਖ ਲਓ ਇੱਧਰ ਨੂੰ ਆਉਂਦੇ ਆ ਤਾਂ ਅੱਠ ਕਿਲੋਮੀਟਰ ਪੈਂਦਾ, ਤੇ ਉਹਨਾਂ ਨੂੰ ਜਿਹੜਾ ਗਗਰੇਟ ਆ ਬੋਟਾ, ਤੁਹਾਨੂੰ ਇੱਕ ਦੋ ਜਿਹੜੇ ਵਲੌਗ ਪਾਏ ਸੀ ਨਾ ਕਿ ਜਿਹੜਾ ਮਤਲਬ ਕਿ ਸ਼ਿਮਲੇ ਵਰਗਾ ਰੋਡ ਉੱਥੇ ਜਾ ਕੇ ਰਲ ਜਾਂਦਾ। ਇਹ ਦੇਖ ਲਓ ਆ ਤਿੰਨ ਕਿਲੋਮੀਟਰ ਇੱਧਰ ਨੂੰ ਆ। ਤੇ ਪਹਿਲਾਂ ਅੰਕਲ ਜੀ ਕਹਿੰਦੇ ਜਦੋਂ ਅਠਾਸੀ ਦਾ ਫਲੱਡ ਆਇਆ ਸੀ ਨਾ, ਉਦੋਂ ਇੱਥੇ ਬਿਜਲੀ ਵਾਲੀ ਲਾਈਨ ਹੁੰਦੀ ਸੀ, ਖੰਭੇ ਵਗੈਰਾ ਸੀਗੇ। ਜਦੋਂ ਦਾ ਉਹ ਫਲੱਡ ਆਇਆ ਨਾ, ਉਹ ਸਾਰੇ ਖੰਭੇ ਖੁੰਬੇ ਵਿੱਚੇ ਹੀ ਵੜ ਗਏ ਆ। ਇਹ ਕਾਫੀ ਡੂੰਘਾ ਡੈਮ ਡੈਮ ਆ ਇਹ। ਤੇ ਇੱਕ ਇਹਦੇ ਵਿੱਚ ਉਹ ਉੱਥੇ ਨਾ ਉਹ ਪਹਾੜਾਂ ਦੇ ਵਿੱਚ ਗੁਰਦੁਆਰਾ ਸਾਹਿਬ ਅੰਕਲ ਜੀ ਦੱਸਦੇ ਸੀ, ਤੇ ਕਾਫੀ ਯੂਟਿਊਬਰ ਵੀ ਆ ਕੇ ਗਏ। ਅੰਕਲ ਜੀ ਨੇ ਕਾਫੀ ਇਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਦੱਸਿਆ ਵੀ ਉਹ ਗੁਰਦੁਆਰਾ ਸਾਹਿਬ ਹਜੇ ਵੀ ਛੋਟਾ ਜਿਹਾ ਯਾਨੀ ਕਿ ਹੈਗਾ ਆ, ਤੇ ਉਹ ਥੋੜਾ ਜਿਹਾ ਪਾਣੀ ਘਟੂਗਾ ਨਾ ਮਹੀਨੇ ਦੋ ਮਹੀਨੇ ਤੱਕ, ਫੇਰ ਆਪਾਂ ਆਵਾਂਗੇ, ਫੇਰ ਤੁਹਾਨੂੰ ਦੁਬਾਰਾ ਦਿਖਾ ਕੇ ਜਾਵਾਂਗੇ। ਬਾਕੀ ਇਹ ਜੇ ਏਰੀਆ ਕਹੀਏ, ਏਰੀਆ ਵੀ ਬਹੁਤ ਸੋਹਣਾ ਆ, ਐਨ ਜੰਗਲ ਦੇ ਵਿੱਚ ਹੀ ਆ। ਦੇਖੋ ਬਹੁਤ ਸ਼ਾਂਤੀ ਵਾਲਾ ਮਾਹੌਲ ਆ ਇੱਥੇ, ਸਕੂਨ ਆ ਬੰਦੇ ਨੂੰ ਯਾਨੀ ਕਿ ਆਉਂਦਾ। ਤੇ ਬਾਕੀ ਜਿਹੜੇ ਰਹੀ ਗੱਲ ਇਹਦੇ ਪਾਣੀ ਦੀ, ਪਾਣੀ ਵੀ ਕਹਿੰਦੇ ਹਜੇ ਐਨ ਲੈਵਲ ਤੇ ਆ। ਇਸ ਤੋਂ ਜ਼ਿਆਦਾ ਥੋੜ੍ਹਾ ਜਿਹਾ ਭਾਰੀ ਮੀਂਹ ਪੈਂਦੇ ਜਿੱਦਾਂ ਹੋਣਾ ਦੋ ਤਿੰਨ ਦਿਨ ਪਏ, ਫੇਰ ਵੀ ਥੋੜ੍ਹਾ ਬਹੁਤਾ ਇੱਕ ਦਸ ਪਰਸੈਂਟ ਖਤਰਾ ਹੋ ਸਕਦਾ, ਪਰ ਹਜੇ ਕਪੈਸਿਟੀ ਦੇ ਲੈਵਲ ਦੇ ਉੱਤੇ ਹੀ ਆ ਇਹ ਪਾਣੀ। ਤੇ ਸਾਡੇ ਕਈ ਭਰਾ ਕਹਿੰਦੇ ਸੀ ਜ਼ਰੂਰ ਜਾ ਕੇ ਆਇਓ, ਅਸੀਂ ਤੁਹਾਡੇ ਕਰਕੇ ਹੁਣ ਦੇਖ ਲਓ ਜ਼ਰੂਰ ਜਾ ਕੇ ਆਏ। ਐਦਾਂ ਹੀ ਤੁਸੀਂ ਕਮੈਂਟ ਕਰਦੇ ਰਿਹਾ ਕਰੋ, ਅਸੀਂ ਇੱਦਾਂ ਹੀ ਵਧੀਆ ਵਧੀਆ ਥਾਵਾਂ ਤੁਹਾਨੂੰ ਐਕਸਪਲੋਰ ਕਰਕੇ ਦਿਖਾਉਂਦੇ ਰਵਾਂਗੇ। ਤੇ ਹੁਣ ਚੱਲਦੇ ਆ ਘਰ ਨੂੰ, ਬਿੱਲੇ ਦੀ ਡਿਊਟੀ ਦਾ ਹੋ ਗਿਆ ਟਾਈਮ, ਤੇ ਇਹਨੂੰ ਛੱਡਾਂ ਮੈਂ ਡਿਊਟੀ। ਵਿਊ ਦੇਖੋ ਇੱਥੇ, ਇੱਥੇ ਕਿੰਨਾ ਸੋਹਣਾ। ਤੇ ਰਸਤਾ ਵੀ ਯਾਨੀ ਕਿ ਇਹ ਵਾਲਾ ਡੈਮ ਤਾਂ ਪੂਰਾ ਹੀ ਜੰਗਲਾਂ ਦੇ ਵਿੱਚ ਆ ਨਾ, ਪੂਰਾ ਹੈ ਤਾਂ ਤਕਰੀਬਨ ਸਾਰੇ ਡੈਮ ਜੰਗਲਾਂ ਦੇ ਵਿੱਚ ਹੀ ਆ, ਇਹ ਥੋੜ੍ਹੇ ਜ਼ਿਆਦਾ ਅੰਦਰ ਆ ਗਿਆ, ਆ ਆ ਜਾਂਦਾ ਆ।
ਤੇ ਹੁਣ ਅਸੀਂ ਜਿੱਧਰੋਂ ਆਏ ਉੱਧਰੋਂ ਹੀ ਚੱਲਦੇ ਆਂ, ਮੁੜ ਕੇ ਭੁੱਲ ਨਾ ਜਾਈਏ ਕਿੱਥੇ ਆਪਾਂ ਆਏ ਆ ਇੱਧਰੋਂ ਦੀ।
ਰਾਹ ਦੇਖੋ ਸਾਰਾ ਹੀ ਖਰਾਬ।
ਰਾਹ ਦੇਖੋ ਕਿੱਦਾਂ ਦੇ ਆ, ਜੰਗਲਾਂ ਦੇ ਵਿੱਚ ਦੀ ਰਾਹ ਆ। ਆਹ ਰਸਤਾ ਦੇਖੋ ਕਿੰਨਾ ਖਤਰਨਾਕ ਆ। ਹਨੇਰੇ ਦਾ ਇੱਥੇ ਡਰ ਲੱਗਣਾ ਕਿਸੇ ਨੂੰ ਕਿ ਜਾਂ ਤਾਂ ਭੂਤ ਦਾ ਵੀ ਤੇ ਜਾਂ ਜਾਨਵਰਾਂ ਦਾ ਵੀ। ਤੇ ਜਿਹੜਾ ਓਵਰਫਲੋ ਵਾਲਾ ਪਾਣੀ ਛੱਡਿਆ ਆ, ਉਹ ਦੇਖੋ ਆਹ ਜਿਹੜੇ ਦਰਖਤ ਜੇ ਨਾ, ਇਹਨਾਂ ਦੇ ਵਿੱਚ ਨਹੀਂ ਜਾਂਦਾ ਆ। ਪਰ ਯਾਰ ਰਸਤੇ ਬਹੁਤ ਟੁੱਟ ਗਏ ਆ ਇੱਧਰਲੇ, ਬਹੁਤ ਜ਼ਿਆਦਾ ਰਸਤੇ ਟੁੱਟ ਗਏ ਆ। ਤੇ ਹੁਣ ਅਸੀਂ ਵੀ ਚੱਲੀਏ, ਲੇਟ ਨਾ ਹੋ ਜਾਈਏ। ਬਿੱਲੇ ਨੂੰ ਡਿਊਟੀ ਛੱਡਣ ਦੀ ਟੈਨਸ਼ਨ ਪੈ ਗਈ ਆ। ਥੋੜ੍ਹਾ ਜਿਹਾ ਲੇਟ ਕਿ ਤੁਰੇ ਸੀ ਘਰੋਂ, ਟਾਈਮ ਨਾਲ ਤੁਰਦੇ ਫਿਰ ਬਹੁਤ ਵਧੀਆ ਰਹਿਣਾ ਸੀ। ਚਲੋ ਹੁਣ ਮਿਲਦਾ ਤੁਹਾਨੂੰ ਮੈਂ ਝੋਲ ਜਾ ਕੇ। ਮੈਂ ਸਿੱਧਾ ਘਰੇ ਆ ਕੇ ਕੈਮਰਾ ਔਨ ਕੀਤਾ ਹੈ ਕਿਉਂਕਿ ਬਿੱਲੇ ਨੂੰ ਛੱਡਣਾ ਸੀਗਾ ਤੇ ਅਸੀਂ ਆਏ ਥੋੜ੍ਹਾ ਤੇਜ਼ ਹੀ ਕਿ ਯਾਰ ਉਹਦੇ ਡਿਊਟੀ ਦਾ ਟਾਈਮ ਹੋ ਗਿਆ ਸੀਗਾ। ਤੇ ਮੈਂ ਕਿਹਾ ਉਹਨੂੰ ਛੱਡੀਏ ਪਹਿਲਾਂ, ਬਾਕੀ ਕੰਮ ਫੇਰ ਦੇਖਾਂਗੇ। ਤੇ ਹੁਣ ਬਿੱਲੇ ਨੂੰ ਛੱਡ ਕੇ ਤੇਲ ਤੂਲ ਪਵਾ ਕੇ ਤੇ ਹੁਣ ਮੈਂ ਵਿਹਲਾ ਹੋਇਆ ਆ। ਤੇ ਨਾਲੇ ਆਪਾਂ ਨੂੰ ਆਹ ਹੋਈ ਇੱਕ ਸ਼ਰਟ ਗਿਫਟ ਅੱਜ, ਪਰ ਇਹ ਵੀ ਕਾਲੀ ਆਈ ਉਹ ਦੇਖਿਆ, ਇਹ ਗਿਫਟ ਹੀ ਹੈ ਇਹ। ਚਲੋ ਬਹੁਤ ਬਹੁਤ thank you shirt ਲਈ ਵੀ ਪਈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ ਆਹ ਕਿਸੇ ਵੀਰ ਨੇ ਕਮੈਂਟ ਕੀਤਾ ਸੀਗਾ, ਉਹਦੇ ਕਰਕੇ ਅਸੀਂ ਸਪੈਸ਼ਲ ਜਾ ਕੇ ਆਏ ਮਹਿੰਗਰੋਵਾਲ, ਕਿ ਕਹਿੰਦੇ ਸੀ ਸਾਡੇ ਵੀ ਡੈਮ ਬਹੁਤ ਭਰਿਆ ਆ, ਨਾਲੇ ਕਵ ਉਹ ਵੀ ਏਰੀਆ ਕਵਰ ਕਰਿਓ, ਰੋਡ ਬਹੁਤ ਟੁੱਟੇ ਆ, ਉਹਦੇ ਕਰਕੇ ਅਸੀਂ ਜਾ ਕੇ ਆਏ। ਤੇ ਕੋਈ ਸਾਰੇ ਜਾਣੇ ਤੁਸੀਂ ਵੀ ਕਮੈਂਟ ਕਰਿਆ ਕਰੋ ਤੇ ਅਸੀਂ ਇੱਧਰ ਦੀਆਂ ਥਾਵਾਂ 'ਤੇ ਜਾ ਕੇ ਆਵਾਂਗੇ। ਮਹਿੰਗਰੋਵਾਲ ਅਸੀਂ ਜਾਣਾ ਆ, ਫਿਰ ਜਾਣਾ ਆ ਫਿਰ ਮਹਿੰਗਰੋਵਾਲ। ਉਹ ਉੱਥੇ ਦੱਸਦੇ ਕਹਿੰਦੇ ਪਹਾੜਾਂ ਦੇ ਵਿੱਚ ਗੁਰਦੁਆਰਾ ਹੈ ਇੱਕ ਛੋ ਛੋਟਾ ਜਿਹਾ ਬਹੁਤ ਪੁਰਾਣਾ, ਤੇ ਉਹ ਕਿ ਜਦੋਂ ਪਾਣੀ ਥੋੜ੍ਹਾ ਜਿਹਾ ਘਟਦਾ ਨਾ ਮਹੀਨੇ ਦੋ ਮਹੀਨੇ ਤੱਕ ਫੇਰ ਦੇਖ ਕੇ ਆਵਾਂਗੇ। ਤੇ ਬਾਕੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਜੇ ਵੀਡੀਓ ਵਧੀਆ ਲੱਗਦੀ ਆ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਖਤਮ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਬਾਏ ਬਾਏ, ਤੇ ਆਹ ਸ਼ਰਟ ਲਈ ਵੀ thank you, bye bye.